ਵੀਰਾ।
ਹਾਂ ਚਾਚੀ।
ਆ ਮੈਂ ਢੇਰੀਆਂ ਲਾਤੀਆਂ ਭੈਣੇ, ਢੇਰੀਆਂ ਪਾ ਦੇ।
ਢੇਰੀਆਂ ਮੈਥੋਂ ਨੀ ਚੱਕੇ ਜਾਂਦੇ, ਤੂੰ ਬੀਬੀ ਨੂੰ ਕਹਿ ਦੇ।
ਕਿਆ?
ਮੇਰੇ ਤਾਂ ਹੱਥ ਖਰਾਬ ਹੋਏ ਪਏ ਆ।
ਹੱਥਾਂ ਨੂੰ ਲੈ ਕੁੜੇ ਢੇਰੀਆਂ ਚੱਕਦੇ ਨੂੰ ਹੱਥਾਂ ਨੂੰ ਦੱਸ ਕੀ ਹੁੰਦਾ? ਤੂੰ ਤਾਂ ਹੀ ਕਰਦੀ ਹੁੰਦੀ ਆ ਭੈਣੇ, ਤੂੰ ਤਾਂ ਜਮਾ ਸੋਚਦੀ ਹੀ ਨਹੀਂ ਕਿਸੇ ਬਾਰੇ।
ਤੂੰ ਫਿਰ ਬੀਬੀ ਨੂੰ ਕਹਿ ਦੇ ਨਾ, ਮੈਥੋਂ ਨੀ ਚੱਕੇ ਜਾਂਦੇ। ਭਾਂਡੇ ਵੀ ਮੈਂ ਮਾਂਜੇ ਆ, ਭਾਂਡੇ ਵੀ ਮੈਂ ਮਾਂਜੇ, ਸਾਰਾ ਰਸੋਈ ਦਾ ਵੀ ਮੈਂ ਹੀ ਕਰਿਆਗਾ।
ਬੀਬੀ ਤਾਂ ਤੇਰੀ ਬਾੜੇ ਗਈ ਆ। ਫਿਰ ਕੀ ਹੋ ਗਿਆ ਜੇ ਤੂੰ ਕਰਤਾ? ਤੂੰ ਤਾਂ ਸਾਵਾਂ ਕੰਮ ਕਰਾ ਕੇ ਹਟੇਂਗੀ, ਤੂੰ ਨਹੀਂ ਹਟਦੀ ਭੈਣੇ, ਤੂੰ ਨਹੀਂ ਟਲਦੀ ਇਹਨਾਂ ਕੰਮਾਂ ਤੋਂ।
ਤੇ ਤੂੰ ਚੱਕ ਲਾ ਹੁਣ ਸੁੰਬਰ ਤਾਂ ਢੇਰੀ ਵੀ ਚੱਕ ਸਕਦੀ, ਢੇਰੀ ਚੱਕ ਲਾ।
ਚੁੱਲ੍ਹੇ 'ਚ ਪਾ ਖੜ ਕੇ ਮੈਂ ਤਾਂ ਆਪ ਨਹੀਂ ਕਰਦੀ।
ਫਿਰ ਮੈਥੋਂ ਤਾਂ ਆਪ ਨਹੀਂ ਹੁੰਦਾ।
ਬੇਬੇ।
ਹਾਂ।
ਆ ਵੀਰਾ ਨੀ ਲੋਟ ਆਉਂਦੀ ਭੈਣੇ, ਮੈਂ ਤਾਂ ਬਹੁਤ ਸਮਝਾ ਸਮਝਾ ਥੱਕ ਗਈ ਸੀ ਤੇ ਹਟ ਗਈ ਸੀ, ਚੁੱਪ ਕਰ ਗਈ ਸੀਗੀ।
ਕੀ ਕਹਿੰਦੀ ਆ ਹੁਣ ਇਹ?
ਹੁਣ ਕੀ ਕਹਿੰਦੀ? ਮੈਂ ਆਖਿਆ ਢੇਰੀਆਂ ਪਾ ਦੇ, ਕਹਿੰਦੀ ਮੇਰੇ ਤਾਂ ਹੱਥ ਖਰਾਬ ਹੋ ਰਹੇ ਆ।
ਕਿਉਂ ਢੇਰੀਆਂ ਨਾਲ ਹੱਥ ਖਰਾਬ ਹੋ ਜਾਂਦੇ?
ਮੈਂ ਤਾਂ ਆਪਣੀ ਫਿਰ ਸੁੰਭਰਾ, ਮੈਂ ਤਾਂ ਆਪ ਵਿਚਾਲੇ ਸੜਤੀ ਢੇਰੀ, ਮੈਂ ਕੀ ਕਰਾਂ?
ਇਹ ਨਹੀਂ ਉਹ ਹੁੰਦੀ, ਸੰਭਲਦੀ ਨਹੀਂ ਇਹ।
ਇਹਨੇ ਹੁਣ ਅੱਡ ਤੇ ਹੁਣ ਭਾਈ ਤੂੰ, ਮੈਂ ਤਾਂ ਦੇਖ ਸੰਭਲ ਗਈ ਸੀ, ਕਹਿਤਾ ਸੀ ਤੈਨੂੰ ਵੀ ਅਸੀਂ ਨਹੀਂ ਉਹ ਕਰਦੇ।
ਚੱਲ ਆਏ ਸੀ ਵੀ ਦੋ ਸਾਲ ਟੱਪ ਜਾਂਦੇ ਆਏ ਸੀ, ਮੈਂ ਤਾਂ ਹੁਣ ਉਹੀ ਗੱਲ।
ਵੀ ਟਪਾ ਲਾਂਗੇ ਦੋ ਸਾਲ, ਅਸੀਂ ਤੇਰੇ ਮਾਰਿਆ ਨਹੀਂ ਆਖਿਆ ਸੀ, ਅਸੀਂ ਕਿਹੜਾ ਕੋਈ ਐਂ ਆਖਿਆ ਸੀਗਾ ਵੀ ਅਸੀਂ ਉਹ ਨਹੀਂ ਕਰਦੇ, ਤੇਰੀ ਸੁਣਦੇ ਨਹੀਂ।
ਹਾਂ, ਫੇਰ ਹੁਣ
ਗੱਲ ਕਰ, ਹੁਣ ਕੀ ਕਰਾਂ ਜਦੋਂ ਉਹ ਆਪ ਹੀ ਨਹੀਂ ਲੋਟ ਆਉਂਦੀ।
ਭਾਈ ਮੈਂ ਤਾਂ ਇਹ ਕਹਿੰਦੀ ਚੱਲ ਦੋ ਸਾਲ ਟੱਪ ਜਾਂਦੇ ਵਧੀਆ ਸੀਗਾ, ਵੀ ਭਾਂਡੇ ਤਾਂ ਫਿਰ ਜਦੋਂ ਮਰਜ਼ੀ ਵੰਡ ਲਓ ਹਨਾ।
ਤੂੰ ਜਾ ਕੇ ਆਈ ਚਾਚੀ ਕੋਲੇ, ਨਾ ਤਾਂ ਚਾਚੀ ਉਹਦੀ ਵਿਚੋਲਣ, ਨਾਲੇ ਤਾਂ ਉਹ ਉਹਨੂੰ ਮਾੜਾ ਮੋਟਾ ਆਖੂ ਤੇ ਨਾਲੇ ਮੈਨੂੰ ਤਾਂ ਚਾਚੀ ਕਹਿ ਕੇ ਗਈ ਸੀ, ਮੈਂ ਤਾਂ ਚਾਚੀ ਦੀ ਸ਼ਰਮ ਦੀ ਮਾਰੀ ਚੁੱਪ ਕਰ ਗਈ ਸੀ ਉਦੋਂ, ਨਹੀਂ ਮੈਂ ਤਾਂ ਉਹਦੀ ਅੱਡ ਹੋ ਜਾਂਦੀ।
ਤੁਸੀਂ ਤਾਂ ਫਿਰ ਊਂ ਕਰੀ ਜਾਂਦੇ ਹੋ ਜਿੰਨਾ ਕੁ ਹੁੰਦਾ, ਫਿਰ ਉਹੀ ਗੱਲ ਫਿਰ ਹੈਂ।
ਬਾਈ ਤੋਂ ਨਹੀਂ ਕੰਮ ਹੁੰਦਾ, ਵੀਰਾ ਨਹੀਂ ਕਰਦੀ, ਕਾਕੇ ਦੀ ਅੱਧੀ ਤਨਖਾਹ ਰੱਖਣ ਲੱਗ ਗਏ, ਕਿਉਂ ਕੀ ਗੱਲ?
ਫਿਰ ਐਂ ਤਾਂ ਨਿਰਵਾਹ ਹੋਣਾ ਵੀ ਨਹੀਂ ਤੁਹਾਡਾ ਫਿਰ
ਹਾਂ ਤਾਂ ਤੈਨੂੰ ਅਸੀਂ ਕਹਿੰਦੇ ਵੀ ਹੁਣ ਭਾਈ ਅਸੀਂ ਤੇਰੇ ਬੰਨੀ ਬਹੁਤ ਸੋਚ ਲਿਆ, ਹੁਣ ਤੈਨੂੰ ਅੱਡ ਸਾਨੂੰ ਕਰਨਾ ਪਊ।
ਹੈਂ। ਚਲੋ ਫਿਰ ਮੈਂ ਜਾ ਆਉਂਦੀ ਉਹਦੇ ਕੋਲੇ, ਉਹਦੇ ਤਾਂ ਉਹ ਵੀ ਉਹ ਕਰਦੀ ਸੀ ਦੇਖ ਹੈਂ।
ਚਾਚੀ ਕੋਲੇ ਜਾ ਕੇ ਆਈ, ਚਾਚੀ ਨੂੰ ਆਖ ਕੇ ਆਈ, ਕਹਦੇ ਭਾਈ ਹੁਣ ਤੂੰ ਆਪਦਾ ਦੇਖ ਕੇ ਮੈਂ ਕਰਨਾ ਵੀ ਹੁਣ ਨਹੀਂ ਸਾਡੀ ਨਿਭਦੀ। ਹੁਣ ਤਾਂ ਚਾਚੀ ਨੂੰ ਸਿੱਧਾ ਕਹਦੇ ਵੀ ਇਹਨਾਂ ਦੇ ਭਾਂਡੇ ਵੰਡ ਦੇ।
ਚੱਲ ਜਾ ਆਉਂਦੀ ਹਾਂ ਫਿਰ ਮੈਂ।
ਹਾਂ ਜਾ ਨਾ ਜਾ, ਉਹ ਤੈਨੂੰ ਮੈਂ ਦੱਸਤਾ ਵੀ ਤੂੰ ਹੁਣੀ ਜਾ ਕੇ ਆ।
ਕਹਿ ਦਿੰਦੀ ਐਂ ਤਾਂ ਫਿਰ ਲੋਟ ਨਹੀਂ ਆਉਂਦਾ ਵੀ ਕੰਮ ਤਾਂ ਥੋਥੀ ਹੁੰਦਾ ਹੁੰਦਾ ਹੈਗਾ ਹੈਂ।
ਹੱਥੋਂ ਹੱਥੀ ਹੋਈ ਜਾਂਦਾ ਸੀ, ਦਮ ਦਮ ਕੰਮ ਹੁੰਦਾ ਸੀ, ਕਿੱਥੇ ਹੁਣ ਮੈਂ ਇਕੱਲੀ ਕਿੱਧਰ ਕਿੱਧਰ ਹੋਏ ਜਾਵਾਂ।
ਫਿਰ ਉਹੀ ਤਾਂ ਰੌਲੇ ਪੈ ਗਏ ਹੁਣ ਬਸ। ਮੈਨੂੰ ਤਾਂ ਐਂ ਸੀ ਚੱਲ ਮੈਂ ਕਿਹਾ ਦੋ ਸਾਲ ਟੱਪ ਜਾਂਦੇ, ਪਰ ਇਹ ਤਾਂ ਹੁਣ ਜਿੱਦਾਂ ਦੀ ਆਈ ਆ ਨਾ ਬਹੂ, ਇਹਨੇ ਤਾਂ ਬਸ ਬੁਰਾ ਹਾਲ ਹੀ ਕਰ ਰੱਖਿਆ। ਲੈ ਮੈਂ ਜਾਵਾਂ ਉਹਦੇ ਕੋਲੇ, ਪਤਾ ਲਵਾਂ ਕੀ ਕਹਿੰਦੀ ਆ ਉਹ। ਇਹ ਨਹੀਂ ਹਟਦੀ ਜਿੰਨਾ ਚਿਰ ਇਹ ਦੋ ਭਾਂਡੇ ਨਹੀਂ ਖੜਕਦੇ। ਬਹੁਤ ਲਹੂ ਪੀਤਾ ਇਹਨੇ। ਚੱਜ ਦੀ ਆਵੇ ਜੇ ਕਿਸੇ ਦੇ ਆਵੇ ਤਾਂ ਘਰੇ ਹੋਊਗੀ ਕਿ ਨਾ, ਪਤਾ ਲਵਾਂ ਮੈਂ। ਬੈਠੀ ਹੈ ਕਿਵੇਂ?
ਠੀਕ ਆ ਭੈਣੇ, ਤੂੰ ਦੱਸ।
ਠੀਕ ਹੈ, ਵਧੀਆ।
ਹੋਰ ਕੀ ਬਣਦਾ?
ਕੁਛ ਨਹੀਂ, ਬਸ ਉਹ ਕਲੇਸ਼ ਪਾਈ ਬੈਠੀ ਹੈ ਛੋਟੀ।
ਕੀ ਕਹਿੰਦੀ ਹੈ ਹੁਣ?
ਮੈਂ ਕੀ ਆਖਣਾ, ਅੱਡ ਹੋਣਾ।
ਲੈ ਦੱਸ,
ਕੰਮ ਹੀ ਨਹੀਂ ਕਰਦੀ ਕੋਈ ਭੋਰਾ ਵੀ।
ਜੋ ਕੰਮ ਤਾਂ ਕਰਨਾ ਪਊਗਾ, ਸਾਂਝੇ ਘਰ 'ਚ ਤਾਂ ਕਰਨਾ ਪੈਂਦਾ ਹੀ ਆ।
ਜੇ ਹੁਣ ਕੋਈ ਢੇਰੀ ਨੂੰ ਕਹਿੰਦੇ ਤਾਂ ਨਹੀਂ ਚੱਕਦੀ, ਕੋਈ ਊਂ ਕੰਮ ਕਹਿੰਦੇ ਤਾਂ ਨਹੀਂ ਚੱਕਦੀ, ਕਹਿੰਦੀ ਮੈਂ ਤਾਂ ਹੱਥ ਹੀ ਖਰਾਬ ਹੈ।
ਇਹ ਨਹੀਂ ਭਾਈ ਫਿਰ ਕੱਟਦੀ ਤੁਹਾਡੇ ਨਾਲ, ਇਹ ਤਾਂ ਖੰਡਿਆਊਗੀ ਭਾਂਡੇ।
ਬਸ ਮੈਂ ਤਾਂ ਹੁਣ ਉਹਦੇ ਆਪਾਂ ਕਹਿ ਕਹਾ ਕਿ ਚੱਲ ਐਂ ਕਹਤਾ ਵੀ ਚੱਲ ਟੱਪ ਜਾਣਦੇ,
ਚੱਲ ਐ ਸੀ ਦੋ ਸਾਲ ਟੱਪ ਜਾਂਦੇ ਜਵਾਕਾਂ ਦੇ।
ਤੇ ਪਰ ਹੁਣ ਫੇਰ ਝੱਜੂ ਪਾ ਰੱਖਿਆ ਇਹਨਾਂ ਨੇ।
ਅੱਛਾ, ਮੰਗਦੀ ਕੀ ਆ ਹੁਣ?
ਕੀ ਪਤਾ ਹੁਣ ਅੱਡ ਹੋਣਾ ਬਸ ਇਹਨਾਂ ਨੂੰ ਤਾਂ
ਅੱਡ ਦਾ ਚਾਅ ਹੀ ਆ, ਪਤਾ ਲੱਗੂ ਨਾ ਜਦੋਂ ਕਬੀਲਦਾਰੀ ਚੱਕਣੀ ਪਈ।
ਚਾਅ ਹੈ। ਹਾਂ, ਤੇ ਤੂੰ ਆ ਉਹਨੂੰ ਸਮਝਾ ਕੇ ਆ।
ਮੈਂ ਤਾਂ ਆ ਜਾਊਂਗੀ, ਮੇਰੀ ਸਮਝੀ ਤਾਂ ਕਿੱਥੇ ਸਮਝਦੀ ਆ।
ਸਮਝਦੀ ਹੁਣ ਉਹਦੇ ਤਾਂ ਹੁਣ ਉਹ ਉਹ ਤਾਂ ਕਹਿੰਦੀ ਆ ਕਿ ਤੂੰ ਜਾ ਆ ਕੇ, ਚਾਚੀ ਨੇ ਆਹ ਗੱਲ ਆਖੀ ਸੀ, ਜਾ ਕੇ ਆ।
ਆਖੀ ਤਾਂ ਸੀਗੀ ਮੈਂ ਤਾਂ ਹੁਣ ਵੀ ਚੱਲ ਵੀ ਦੋ ਸਾਲ ਲੰਘ ਜਾਣਗੇ ਜਵਾਕਾਂ ਦੇ।
ਤੇ ਫਿਰ ਹੁਣ ਤਾਂ ਕੱਟਦੀਆਂ ਨਹੀਂ ਫਿਰ।
ਮੈਂ ਤਾਂ ਕੋਈ ਨੀ ਵਗ ਚੱਲੂੰਗੀ, ਆ ਜਾਨੀ ਆ ਮੈਂ ਤਾਂ।
ਇਹ ਤਾਂ ਦੋਨੇ ਕਿਤੇ ਲੜੀਆਂ ਬੋਲੀਆਂ ਨਹੀਂ ਸੀ ਜਿਵੇਂ ਆਹੋ ਸੀਗਾ।
ਉਹ ਤਾਂ ਪਤਾ ਹੀ ਆ ਹੁਣ ਇੰਨੀਆਂ ਸਿਆਣੀਆਂ ਸੀ ਉਹ ਤਾਂ, ਇਹ ਪਤਾ ਨਹੀਂ ਕਿਹੇ ਜੀ ਉਹੀ ਗੱਲ।
ਇਹ ਜਿੱਦਾਂ ਦੀ ਆਈ ਹੈਗੀ ਦਸ ਬਾਰਾਂ ਤਾਂ ਇਹਨੇ ਉਹ ਕਰਤਾ।
ਮੈਂ ਤਾਂ ਤੁਹਾਡੇ ਉਹੀ ਗੱਲ ਕਰਾ ਕੇ ਰਿਸ਼ਤਾ ਤੁਹਾਨੂੰ ਵੀ ਉਹ ਕਰਾਤਾ, ਔਖੇ ਕਰਤਾ।
ਹੋਰ ਆਈਂ ਤਾਂ ਕਹਿਣੇ ਵੀ ਧੀ ਪੁੱਤ।
ਹੁਣ ਐ ਕਿਹੜਾ ਭੈਣੇ ਵਿੱਚ ਕੋਈ ਵੜ ਕੇ ਦੇਖਿਆ ਹੁੰਦਾ ਵੀ ਧੀ ਪੁੱਤ ਕਿਹੇ ਜਿਹਾ ਹਨਾ।
ਹੋਰ ਆਈਂ ਕੀ ਪਤਾ ਲੱਗਦਾ, ਉਹੀ ਗੱਲ ਆ। ਚੱਲ ਨਰਮ ਹੋਵੇ, ਚੱਲ ਐ ਟੱਪ ਜਾਂਦੇ।
ਉਹੀ ਤਾਂ ਗੱਲ ਆ, ਉਹੀ ਚੰਦਰੀ ਆ, ਕਰਕੇ ਨਹੀਂ ਬਚਦੀ ਅੜੀਏ, ਕੰਮ ਨਹੀਂ ਕਰਕੇ ਬਚਦੀ ਵੀ ਇਹੀ ਕਰੀ ਜਾਣ।
ਹੋਰ ਮੈਂ ਜਦੋਂ ਕੰਮ ਨੂੰ ਕਹੇ ਤੇ ਮੂਹਰੇ ਬੋਲਦੀ ਏ,
ਮੂਹਰੇ ਤਾਂ ਹੁਣ ਬੋਲਦੀ ਪਤਾ ਹੀ ਆ ਮੈਨੂੰ, ਵੀਹ ਵਾਰਾਂ ਦੇਖੀ ਆ ਮੈਂ ਬੋਲਦੀ।
ਫਿਰ ਮੈਂ ਮੂਹਰੇ ਤਾਂ ਭਈ ਅਗਲਾ ਕਿਉਂ ਅਗਲਾ ਚੱਲੂਗਾ ਹੈਂ,
ਉਹ ਤਾਂ ਅਗਲੀ ਕਿਉਂ ਭਈ ਬਰਾਬਰ ਦੀ ਸਰੀਕਣੀ ਅਗਲੀ ਕਿਉਂ ਬੁਲਾਉਂਦੀ ਆ ਦੇਖ ਹਨਾ, ਉਹਨਾਂ ਦਾ ਵਿਚਾਰਿਆਂ ਦਾ ਕੀ ਬਣਿਆਗਾ, ਜਵਾਕ ਨਹੀਂ ਵਿਆਹ ਹੈ।
ਕਿਉਂ ਉਹ ਕਰਦੀ ਏ। ਹੂੰ, ਇਹ ਹੁਣ ਜਵਾਕ ਨਹੀਂ ਵਿਆਹਿਆ ਕੋਈ, ਉਹ ਉਹਦਾ ਤਾਂ ਕੋਈ ਕੰਮ ਹੀ ਨਹੀਂ ਹੋਇਆ।
ਉਹੀ ਤਾਂ ਗੱਲ ਆ। ਕੋਈ ਨੀ ਮੈਂ ਤਾਂ ਭੈਣੇ ਵਗ ਚੱਲੂੰਗੀ, ਕਹਿ ਦੂੰਗੀ ਉਹਨੂੰ, ਸਮਝਾ ਦੂੰਗੀ ਦੁਬਾਰੇ, ਜੇ ਸਮਝੂਗੀ ਤਾਂ, ਨਹੀਂ ਸਮਝਦੀ ਪਰ ਉਹ।
ਪਰ ਤੂੰ ਕਹਿ ਕੇ ਆਈ, ਮੈਨੂੰ ਤਾਂ ਹੁਣ ਭੇਜਿਆ, ਕਹਿੰਦੀ ਜਾ ਕੇ ਆ, ਮੈਂ ਕਿਹਾ ਭਾਵੇਂ ਜਾ ਆਉਂਦੀ ਆ।
ਹਾਂ ਚੱਲ ਕੋਈ ਨੀ ਮੈਂ ਤਾਂ ਆ ਜਾਨੀ ਆ।
ਹਾਂ, ਮਾੜਾ ਮੋਟਾ ਸਮਝਾ ਨਹੀਂ ਫਿਰ ਫਿਰ ਹੁਣ ਤਾਂ ਭਾਂਡੇ ਤਾਂ ਫਿਰ ਹੋ ਹੀ ਜਾਣਗੇ ਭਈ
ਉਹ ਤਾਂ ਪਤਾ ਹੀ ਫਿਰ ਤਾਂ ਹੋਣਗੇ ਹੀ ਅੱਡ, ਉਹ ਤਾਂ ਉਹ ਤਾਂ ਦੀਂਦਾ ਹੀ ਆ ਹੁਣ, ਦਿਸੀ ਜਾਂਦਾ।
ਹੈਂ, ਉਹ ਤਾਂ ਹੋ ਹੀ ਜਾਣਗੇ ਦੇਖ। ਹਾਂ, ਆਈ ਹੈਗਾ। ਚੱਲ ਮੈਂ ਹੁਣ ਜਾ ਆਉਂਦੀ ਹਾਂ।
ਹਾਂ ਚੱਲ ਕੋਈ ਨੀ ਮੈਂ ਆ ਜਾਨੀ ਆ ਫਿਰ।
ਹੋਰ ਤੂੰ ਆ ਜੀ ਚੰਗਾ।
ਚੰਗਾ। ਹਾਂ ਕਿਵੇਂ ਭੈਣੇ?
ਠੀਕ ਹੈ, ਵਧੀਆ। ਆ ਵੀ
ਹੋਰ ਕੀ ਕਰੀ ਜਾਂਦੀਆਂ?
ਘਰੇ ਇੱਧਰ ਕਰੀ ਜਾਂਦੀਆਂ, ਪਤਾ ਨਹੀਂ ਕੀ ਕਰੀ ਜਾਂਦੀਆਂ।
ਨੀ ਨਸੀਬ
ਹਾਂ ਚਾਚੀ,
ਆ ਭਾਈ ਉਰੇ।
ਆਉਣੀ ਆ। ਹੋਰ ਕਿਵੇਂ ਚਾਚੀ, ਠੀਕ ਆ?
ਠੀਕ ਆ ਵਧੀਆ, ਤੁਸੀਂ ਦੱਸੋ?
ਠੀਕ ਆ, ਵਧੀਆ। ਹੋਰ ਕਰਿਆ ਹੀ ਕੰਮ ਧੰਦਾ?
ਹਾਂ ਕੰਮ ਧੰਦੇ ਤਾਂ ਕਦੋਂ ਦੇ ਕਰੇ ਨੀ।
ਚਲੋ, ਠੰਡ ਠੁੰਡ ਤੋਂ ਬਚੀ ਆ?
ਹਾਂ ਬਚੇ ਆ ਠੰਡ ਤੋਂ ਤਾਂ।
ਚਲੋ,
ਆ ਤੇਰੀ ਬੇਬੇ ਗਈ ਸੀ, ਕੀ ਹੋ ਗਿਆ ਹੁਣ?
ਕੀ ਦੱਸਾਂ ਚਾਚੀ, ਮੈਂ ਤਾਂ ਫਸ ਗਈ ਕਸੂਤੀ।
ਹਾਂ।
ਆ ਜਿਹੜੀ ਤੂੰ ਸਾਨੂੰ ਲਿਆ ਕੇ ਦਿੱਤੀ ਹੈਗੀ, ਉਹੀ ਗੱਲ ਖਰੀਦ ਕੇ ਖਰੀਦਣ ਵਾਲਾ ਕੰਮ ਹੀ ਹੋ ਗਿਆ।
ਐ ਐ ਮੈਂ ਤਾਂ ਕਿਹੜਾ ਵਿੱਚ ਵੜ ਕੇ ਦੇਖੀ ਸੀ ਇਹਦੇ, ਦੇਖਣਾ ਵੀ ਵਿਚੋਲੇ ਨੇ ਤਾਂ ਹੁਣ ਸਾਕ ਹੀ ਕਰਾਉਣਾ ਹੁੰਦਾ, ਐ ਕੀ ਪਤਾ ਹੁੰਦਾ ਵੀ ਇਹ ਭੈੜੀ ਨਿਕਲੂਗੀ।
ਹੋਰ ਆਏ ਤਾਂ ਤੈਨੂੰ ਪਤਾ ਹੀ ਸੀ। ਨਹੀਂ, ਤੈਨੂੰ ਐਂ ਤਾਂ ਪਤਾ ਸੀ ਵੀ ਸਾਡਾ ਟੱਬਰ ਕਿੱਡਾ ਨਰਮ ਹੈ।
ਤੇ ਐ ਤਾਂ ਹੁਣ ਮੈਨੂੰ ਪਤਾ ਹੀ ਸੀ, ਮੈਂ ਤਾਂ ਨਰਮ ਕਰਕੇ, ਨਰਮ ਤਾਂ ਬਥੇਰੀ ਲੱਗਦੀ ਹੈ, ਹੁਣ ਮੈਨੂੰ ਕੀ ਪਤਾ ਵਿੱਚੋਂ ਇਹੋ ਜਿਹੀ ਹੈਗੀ ਖੋਟੀ।
ਕਿੱਥੋਂ ਨਰਮ ਹੈ? ਵੀਰਪਾਲ ਨਾਲ ਤਾਂ ਜਮੀ ਨਹੀਂ ਕੱਟਦੀ। ਮੈਂ ਤਾਂ ਚੱਲ ਆਏਗਾ ਵੀ ਚੁੱਪ ਕਰ ਜਾਨੀ ਆ ਭਾਈ, ਹੁਣ ਉਹ ਤਾਂ ਕੋਈ ਸਰੀਕਣੀ ਨਹੀਂ ਚੱਲਦੀ ਫਿਰ।
ਸਰੀਕਾ ਕਰਨ ਲੱਗ ਗਈ। ਉਹ ਤਾਂ ਕਿਉਂ ਚੱਲਦੀ ਅਗਲੀ,
ਸ਼ਰੀਕਾ ਕਰਦੀ ਐ,
ਹਾਂ, ਸਰੀਕਾ ਕਰਦੀ ਹੈ।
ਸਰੀਕਾ ਕਰਦੀ ਆ, ਉਹਦਾ ਮੈਨੂੰ ਪਤਾ ਹੈ।
ਕੋਈ ਕੰਮ ਹੀ ਕਹਿੰਦੇ ਵੀਰਪਾਲ ਆਏ ਨਹੀਂ ਕਹਿੰਦੀ ਵੀ ਚੱਲ ਜਿਹੇ ਜਿਹਾ ਮੇਰੀ ਬੀਬੀ ਨੇ ਕਹਿਤਾ, ਜਿਹੇ ਜਿਹਾ ਇਹਨੇ ਕਹਿਤਾ, ਤੇ ਪਟਕ ਦੇ ਨੇ ਜਵਾਬ ਦੇ ਦਿੰਦੀ ਹੈ।
ਹਾਂ ਆ ਬਸ ਫਿਰ ਉਹ ਤਾਂ ਸਰੀਕਾ ਕਰਦੀ ਆ।
ਹੁਣ ਚੱਲ ਆਏ ਆ ਬਈ, ਅਸੀਂ ਤਾਂ ਚਾਚੀ ਚੱਲੀ ਜਾਵਾਂਗੇ, ਕੋਈ
ਮੂਹਰੋਂ ਬੋਲਦੀ ਉਹਦੇ।
ਹਾਂ, ਉਹ ਤਾਂ ਕਿਉਂ ਚੱਲਦੀ ਆ ਅਗਲੀ, ਬਰਾਬਰ ਦੀ ਸਰੀਕਣੀ ਆ ਉਹ, ਉਹ ਨਹੀਂ ਚੱਲਦੀ ਝੁਲਦੀ।
ਸ਼ਰੀਕ ਨਹੀਂ ਚੱਲਦਾ ਫਿਰ। ਹਾਂ, ਉਹ ਨਹੀਂ ਚੱਲਦੀ ਫਿਰ ਹੁਣ। ਹਾਂ, ਮੈਂ ਤਾਂ ਬਾਹਰਲੇ ਘਰੇ ਗਈ ਹੋਈ ਸੀਗੀ ਤੇ ਮੇਰੇ ਆਉਂਦੀ ਨੂੰ ਬਸ ਉਹ ਉਧਰ ਅੰਦਰ ਪਈ ਸੀ ਤੇ ਉਹ ਪਰਲੇ ਕਮਰੇ 'ਚ ਬੈਠੀ ਸੀ।
ਫਿਰ ਹੁਣ ਹੂੰ
ਮੈਂ ਕਿਹਾ ਕੁੜੇ ਕੀ ਹੋ ਗਿਆ? ਅਗੇ ਐਂ ਕਰਕੇ ਮੈਂ ਬੌਕਰ ਮਾਰਦੀ ਸੀ ਭੈਣੇ, ਤੇ ਮੈਂ ਆਖਿਆ ਢੇਰੀ ਚੱਕ ਦੇ, ਢੇਰੀ ਨੀ ਚੱਕੀ, ਇੰਨੀ ਗੱਲ ਤੇ ਹੀ ਲੜ ਪਈਆਂ।
ਹੂੰ ਲੈ ਦੱਸ,
ਹਾਂ,
ਫਿਰ ਵੀਰਾਂ ਕਿਉਂ ਨਹੀਂ ਆਖੇ ਲੱਗਦੀ ਉਹਦੇ?
ਕੀ ਪਤਾ ਉਹਦਾ ਕੀ ਦਿਮਾਗ 'ਚ ਕੀੜਾ ਵੜਿਆ, ਕਿਉਂ ਨਹੀਂ ਆਖੇ ਲੱਗਦੀ, ਸਮਝਾ ਸਮਝਾ ਵੀ ਥੱਕ ਗਈ।
ਹਾਂ, ਹੁਣ ਕਿੱਧਰ ਗਈ ਆ?
ਉਹ ਪਈ ਐ ਬੈਡਾਂ ਤੇ।
ਬੋਲ ਮਾਰ ਉਹਨੂੰ, ਬੋਲ ਮਾਰ।
ਹਾਂ, ਹੋਰ ਉਹਨੇ ਕਰਨਾ। ਨੀ ਵੀਰਾ, ਵੀਰਾ, ਉਰੇ ਆ, ਆ ਚਾਚੀ ਬੁਲਾਉਂਦੀ ਆ।
ਹਾਂ ਆ ਗਈ। ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਤੈਨੂੰ ਦੋ ਵਾਰੀ। ਤੂੰ ਸ਼ਾਬਾਸ਼ ਏ ਮੈਨੂੰ ਦਵਾਉਣੀ ਐ, ਮੈਨੂੰ ਆਖੀ ਜਾਂਦੇ ਵੀ ਇਹੋ ਜਿਹੀ ਲਿਆਂਦੀ ਐ ਭਾਲ ਕੇ, ਤੇ ਤੂੰ ਕੱਟ ਲਾ, ਕੀ ਹੋਇਆ ਤੈਨੂੰ?
ਤੇ ਫਿਰ ਕੱਟਣ ਨੂੰ ਮੈਂ ਕਿਹੜਾ ਕੁਛ ਕਹਿਣੀ ਹੈਗੀ।
ਫੇ ਤੂੰ ਉਹਦੇ ਆਖੇ ਕਿਉਂ ਨਹੀਂ ਲੱਗਦੀ ਤੂੰ ਵੀਰਪਾਲ ਦੇ?
ਹੁਣ ਮੈਂ ਸਾਰਾ ਕੰਮ ਕਰੀ ਤੇ ਜਾਨੀ ਹੈਗੀ।
ਕੀ ਕਰਦੀ ਏ?
ਸਾਰੇ ਕਰਦੀ ਹੁਣ ਇੰਨਾ ਹੁੰਦਾ ਗਾ ਜਿੰਨਾ ਕੁ ਜੋਗੇ ਹੈਗੀ ਆ, ਸਾਰੇ ਕਰਦੀ ਆ ਕੰਮ ਮੈਂ।
ਉਹ ਤਾਂ ਕਹਿੰਦੀ ਜਵਾਬ ਦੇ ਦਿੰਦੀ ਐ ਹਰੇਕ ਗੱਲ ਤੇ। ਢੇਰੀ ਚੱਕਣ ਨੂੰ ਕਿਆ ਕਰੀ, ਮੈਂ ਤਾਂ ਹੱਥਾਂ
ਫਿਰ ਅੱਜ ਢੇਰੀ ਨੂੰ ਮੇਰੇ ਹੱਥ ਖਰਾਬ ਹੋ ਰਹੇ ਸੀਗੇ, ਮੈਂ ਕਿਹਾ ਚੱਲ ਮੇਰੇ ਹੱਥ ਖਰਾਬ ਰਹੇ ਤੂੰ ਚੱਕ ਲੈ।
ਜ਼ਿਮੀਂਦਾਰਾਂ ਦੀ ਕੁੜੀਆਂ ਦੇ ਤਾਂ ਹੱਥ ਖਰਾਬ ਹੀ ਹੁੰਦੇ ਆ ਬਿੱਲੋ। ਤੂੰ ਇਹੋ ਜਿਹੇ ਗੱਲਾਂ ਨਾ ਕਰ, ਤੁਹਾਡੇ ਭਾਂਡੇ ਖਿੰਡ ਜਾਣਗੇ।
ਆਖੇ ਨੀ ਲੱਗਦੀ ਚਾਚੀ, ਇਹਨੂੰ ਸਮਝਾ ਸਮਝਾ ਥੱਕ ਗਈ ਵੀ ਉਹ ਤਾਂ ਦੋ ਜਾਣੇ ਨੇ ਤੇ ਆਪਣਾ ਟੱਬਰ ਦਾ ਕੰਮ, ਆਪਾਂ ਤਾਂ ਚਾਰ ਜਾਣੇ ਹੋ ਗਏ, ਪਿਓ ਤੇਰੇ ਤੋਂ ਨੀ ਡੱਕਾ ਹੁੰਦਾ ਹੈਗਾ।
ਹਾਂ, ਉਹੀ ਤਾਂ ਗੱਲ ਆ, ਵੇਲੇ ਨੂੰ
ਸਾਰੇ ਕਿ ਵੀ
ਹਾਂ,
ਪਛਤਾਓਗੇ ਤੁਸੀਂ।
ਜਦੋਂ ਮੈਂ ਢੇਰੀ ਲਾਈ ਸੁੰਬਰ ਤਾਂ ਫਿਰ ਢੇਰੀ ਵੀ ਚੱਕ ਸਕਦੀ ਸੀ, ਜਾਣ ਕੇ ਮੈਨੂੰ ਹੀ ਕਹਿੰਦੀ ਹੈ ਫਿਰ।
ਜੇ ਤੂੰ ਚੱਕ ਦਿੰਦੀ ਫਿਰ ਤੂੰ ਕਿਹੜਾ ਲਿੱਸੀ ਹੋ ਜਾਂਦੀ? ਤੂੰ ਕਾਹਦੇ ਵਾਸਤੇ ਲਿਆਂਦੀ ਇਹਨਾਂ ਨੇ?
ਹੁਣ ਤੇਰਾ ਮਨ ਕੀ ਕਹਿੰਦਾ ਤੂੰ ਉਹ ਦੱਸ ਦੇ।
ਤੂੰ ਐਂ ਦੱਸ ਵੀ ਤੇਰਾ ਮਨ ਕੀ ਕਹਿੰਦਾ ਵਿੱਚੋਂ, ਮੈਨੂੰ ਦੱਸ ਤੂੰ, ਉਹ ਵੀ ਕਰ ਲਾਂਗੇ ਆਪਾਂ।
ਮੇਰਾ ਮਨ ਨੀ ਕੁਛ, ਮੇਰਾ ਮਨ ਨੀ ਕਹਿਣਾ, ਕੁਛ ਨੀ ਕਹਿੰਦੀ ਮੈਂ ਤਾਂ।
ਕਹਿੰਦੀ ਕਿਉਂ ਨਹੀਂ? ਨਾਲ ਤਾਂ ਤੂੰ ਹੁਣ ਮੈਨੂੰ ਪਤਾ ਵਿੱਚੋਂ ਤੇਰੇ ਮਨ 'ਚ ਕੀ ਖੋਟ ਆ।
ਮੈਂ ਨੀ ਕਹਿੰਦੀ, ਚਾਚੀ ਕਹਿੰਦੀ ਅੱਡ ਹੋਣ ਨੂੰ।
ਚਾਚੀ ਤਾਂ ਕੋਈ ਕਹਿੰਦੀ ਨਹੀਂ ਅੱਡ ਹੋਣ ਨੂੰ।
ਜਦੋਂ ਉਹਨੂੰ ਮੂਹਰੇ ਜਵਾਬ ਦੇਣੀ, ਉਹ ਅੱਡੀ ਹੋਊਗੀ ਫਿਰ, ਹੋਰ ਕੀ ਹੋਊ।
ਉਹਨੂੰ ਵੀ ਬੋਲ ਮਾਰ ਲੈਂਦੇ ਆਪਾਂ ਵੀ ਭਾਈ ਤੂੰ ਅੱਡ ਹੋਣ ਨੂੰ ਕਹਿੰਦੀ ਏ, ਕੰਮ ਤਾਂ ਤੂੰ ਨਹੀਂ ਕਰਦੀ।
ਉਹੀ ਕਹਿੰਦੀ ਹੈ। ਮੈਂ ਸਾਰਾ ਕੰਮ ਕਰਦੀ ਆ, ਕਰਦੀ ਕਿਉਂ ਨੀ ਹੈਗੀ।
ਇੱਕ ਐਂ ਕਹਿ ਛੱਡਦੀ ਆ ਚਾਚੀ, ਇਹ ਤਾਂ ਮੈਂ ਤਾਂ ਸਾਰਾ ਕੰਮ ਕਰਦੀ ਆ, ਲੈ ਕੀ ਕਰਗੇ।
ਹਾਂ, ਬੜਾ ਤੂੰ ਤਾਂ ਸੱਚੀ ਲੈ ਮੈਨੂੰ ਵੀ ਬੇਸ਼ਰਮੀ ਦਵਾਉਣੀ ਆ ਕੁੜੀਏ।
ਉਹਨੂੰ ਮਾਰ ਲਾ ਬੋਲ ਫਿਰ, ਕਿੱਥੇ ਹੈਗੀ?
ਉਹ ਤਾਂ ਉਹ ਬੈਠੀ ਐ ਵੀਰਪਾਲ।
ਉਹ ਤਾਂ ਕੀ ਕਹਿੰਦੀ, ਜਦੋਂ ਮੂਹਰੋਂ ਜਵਾਬ ਦਿੰਦੀ ਹੈ ਫਿਰ ਭਈ ਉਹਨੂੰ ਵੀ ਚਾਹ ਚੜ ਜਾਂਦੀ ਹੈ।
ਅਗਲੇ ਨੂੰ ਚੜਨੀ ਹੈ ਜਦੋਂ ਅਗਲੀ ਕੰਮ ਕਰਦੀ ਹੈ ਸਾਰਾ ਦਿਨ।
ਹਾਂ, ਸਾਰਾ ਦਿਨ ਕਰਦੀ
ਆ ਜਾ ਚਾਚੀ
ਬੇਬੇ ਮੈਂ ਕਰਦੀ
ਆ ਉਹ।
ਹੱਦ ਹੋ ਗਈ।
ਨਹੀਂ ਹੈਗੀ ਕੰਮ, ਮੈਂ ਵੀ ਕੰਮ ਕਰਦੀ ਐ।
ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਭਾਈ।
ਤੂੰ ਉਹਦੇ ਨਾਲ ਕਿਵੇਂ ਮਿਟ ਗਈ? ਉਹ ਤਾਂ ਬੁੜੀ ਹੈ ਤੇ ਤੂੰ ਮੁਟਿਆਰ ਹੈਗੀ।
ਹਾਂ, ਲੱਤ ਦਿੱਤੇ ਪਾਣੀ ਆਉਂਦਾ ਸਹੁਰੀਏ, ਤੂੰ ਕੰਮ ਕਰ, ਜਿਵੇਂ ਤੈਨੂੰ ਕਹਿੰਦੇ ਨੇ ਉਵੇਂ ਕਰ ਤੂੰ।
ਹੈਂ,
ਫਿਰ ਉਹ ਵੀ ਕਰਦੀ ਐ, ਸਾਰਾ ਕੰਮ ਕਰਾਉਣੀ ਆ ਨਾਲ ਜਿੰਨਾ ਕੁ ਹੁੰਦਾ ਗਾ।
ਜਿੰਨਾ ਕੁ ਹੁੰਦਾ ਨਹੀਂ ਕਰ, ਜਿਵੇਂ ਇਹ ਕਰਦੀਆਂ ਉਵੇਂ ਕਰਿਆ ਕਰ ਕੰਮ।
ਕੰਮ ਕਰਕੇ ਤਾਂ ਬਚਦੀ ਨਹੀਂ ਚਾਚੀ, ਇਹ ਮੇਰੀ ਗੱਲ ਦਾ ਵੀ ਭਾਵੇਂ ਗੁੱਸਾ ਕਰੇ।
ਉਹਨਾਂ ਦਾ ਚਾਚੀ ਅਸੀਂ ਕਹਿੰਦੇ ਵੀ ਨਹੀਂ ਜਿੰਨਾ ਅਸੀਂ ਕਰਦੀਆਂ, ਜੇ ਮਾੜਾ ਮੋਟਾ ਕਹਿਤਾ ਆਖੂ ਮੈਥੋਂ ਨਹੀਂ ਹੁੰਦਾ, ਬੀਬੀ ਤੋਂ ਕਰਾ ਲੈ।
ਮੂਹਰੋਂ ਜਵਾਬ ਦੇ ਦਿੰਦੀ।
ਬੀਬੀ ਨੂੰ ਮੈਂ ਕਿੱਥੇ ਕਿੱਥੇ ਭਾਲਦੀ ਫਿਰਾਂ ਭਾਈ।
ਹਾਂ, ਬੀਬੀ ਤਾਂ ਪਸ਼ੂਆਂ 'ਚ ਵੀ ਕਰਨਾ, ਘਰੇ ਵੀ ਕਰਨਾ, ਹੋਰ ਵੀ ਖੇਤੀਬਾੜੀ ਦਾ ਵੀ ਨਾਲ ਕਰਾਉਣਾ।
ਰਹਿੰਦਾ ਖੁੰਦਾ ਹੁਣ ਇਹਨਾਂ ਦੇ ਕਾਕੇ ਦੀ ਅੱਧੀ ਤਨਖਾਹ ਘਰੇ ਆਉਂਦੀ, ਅੱਧੀ ਪਤਾ ਨਹੀਂ ਕਿੱਧਰ ਜਾਂਦੇ, ਸਾਨੂੰ ਤਾਂ ਕੋਈ ਭੇਤ ਨਹੀਂ ਆਉਂਦਾ।
ਫਿਰ ਇਹ ਆਪ ਕਰਦੀ ਹੋਊ ਕੋਈ ਸ਼ੁਗਲ ਮੇਲੇ
ਮੈਂ ਕਿਸੇ ਕੋਲ ਮੇਲੇ ਕਰ ਲਏ।
ਕਰ ਲੈ। ਹੋਰ ਫਿਰ ਫਿਰ ਪੈਸੇ ਕਿੱਧਰ ਗਏ ਫਿਰ?
ਮੇਰੇ ਤਾਂ ਚਾਚੀ ਉੱਤੋਂ ਦੀ ਹੋ ਗਈ ਗੱਲ, ਮੈਂ ਤਾਂ ਆਹ ਬੰਨੇ ਹੱਥ, ਮੇਰੇ ਤਾਂ
ਤੁਸੀਂ ਇਹੋ ਜਿਹਾ ਕੁਛ ਕਿਉਂ ਕਰਦੀ ਏ?
ਫਿਰ ਘਰੇ ਮਾੜਾ ਮੋਟਾ ਤਾਂ ਖਰਚਾ ਹੁੰਦੀ ਹੈਗਾ, ਚੀਜ਼ ਵਾਸਤੇ ਲਿਆਂਦੀ ਚੱਲ ਜਾਂਦੇ
ਉੱਤੋਂ ਦੀ ਹੋ ਗਿਆ ਕੰਮ ਹੁਣ।
ਇਹਨਾਂ ਨੇ ਤਾਂ ਕਦੇ ਕਰਿਆ ਨਹੀਂ, ਜਿਹੇ ਜਿਹੇ ਦੇਤੇ ਸੀ ਉਹੋ ਜਿਹੇ ਪਾ ਲੈਂਦੀਆਂ ਸੀ ਭਾਈ।
ਆ।
ਤੇ ਫਿਰ ਅੱਧੇ ਪੈਸੇ ਪਾਉਂਦੇ ਕਿੱਧਰ ਗਏ ਮੁੰਡੇ ਦੇ?
ਤੇ ਮੈਂ ਕਿਹੜਾ ਲੈਦਾ ਪਾਉਣੀ ਆ, ਮੈਂ ਵੀ ਨਾਲ ਦੀ ਪਾਉਣੀ, ਉਹੋ ਜਿਹੀ ਪਾਉਣੀ ਜਿਹੇ ਜਿਹੀ ਮਿਲ ਜਾਂਦੇ ਆ।
ਤੇਰੀ ਮਰਜ਼ੀ ਹੈ ਭਾਈ, ਅਸੀਂ ਤਾਂ ਕੁਛ ਨਹੀਂ ਕਹਿੰਦੇ। ਦੇਖ ਤੈਨੂੰ ਜਿਵੇਂ ਤੇਰਾ ਮਨ ਕਰਦਾ ਉਵੇਂ ਦੱਸ ਦੇ, ਤੇਰਾ ਉਵੇਂ ਕਰ ਦਿੰਨੇ ਅੱਜ।
ਮੇਰੇ ਉੱਤੋਂ ਦੀ ਹੋ ਗਈ ਚਾਚੀ ਮੇਰੇ ਤਾਂ ਗੱਲ ਹੁਣ।
ਰੋਜ਼ ਰੋਜ਼ ਨਹੀਂ ਸਿਆਪਾ ਲੋਟ ਆਉਂਦਾ ਇਹ। ਉਹ ਤੇਰੀ ਸੱਸ ਤਾਂ ਕਹਿੰਦੀ ਮੇਰੇ ਤਾਂ ਉੱਤੋਂ ਦੀ ਹੋਈ ਗੱਲ।
ਦੇਖ ਚਾਚੀ, ਤੂੰ ਸਾਡਾ ਥਾਪੜ ਥਈਆ ਕਰ ਗਈ ਸੀ, ਅਸੀਂ ਨਹੀਂ ਤੇਰੀ ਉਲਟਾਈ ਸੀ।
ਹਾਂ
ਹੁਣ ਸਾਡੇ ਸਿਰ ਤੋਂ ਪਾਣੀ ਲੰਘੀ ਜਾਂਦਾ ਭਾਈ, ਸਾਡਾ ਇੱਕ ਪਾਸਾ ਕਰ ਜਾ।
ਚਾ ਠੀਕ ਆ ਭਾਈ, ਫੇਰ ਕਰ ਲਓ ਆਪਦਾ ਅੱਡੋ ਅੱਡੀ ਕਰਨ ਦੋ, ਵੇਖ ਲੈਣ ਦੇ ਇਹਨੂੰ ਫਿਰ ਪੰਜੀ ਦਾ ਭਾਣ ਵੀ ਕਿਵੇਂ ਬਣਦਾ।
ਹਾਂ ਫਿਰ ਅਸੀਂ ਤਾਂ ਆਪਦਾ ਕੋਈ ਸਾਡੇ ਵੀ ਜਵਾਕ ਦੀ ਕੋਈ ਚੀਜ਼ ਬਣੂਗੀ, ਹੁਣ ਅਸੀਂ ਐ ਕਿੱਥੇ ਬੈਠੇ ਰਹਾਂਗੇ।
ਉਹੀ ਤਾਂ ਗੱਲ ਆ, ਫਿਰ ਤੁਹਾਨੂੰ ਕੀ ਲੋੜ ਆ ਵੀ ਗੋਹੇ 'ਚ ਹੱਥ ਮਾਰੇ ਦੀ, ਜਦੋਂ ਇਹਨੂੰ ਨਹੀਂ ਹੈਗਾ। ਕਾਠੇ ਤਾਂ ਸੌ ਚੀਜ਼ ਬਣਾਉਨੇ ਆ ਆਪਾਂ, ਤੇ ਭਾਂਡੇ ਤਾਂ ਜਦੋਂ ਮਰਜ਼ੀ ਖੰਡਾ ਲਓ।
ਤੁਸੀਂ ਤਾਂ ਮੇਰੇ ਸਿਰ ਚੜ੍ਹਦੇ ਹੁੰਦੇ ਹੈਗੇ। ਹੁਣ ਚਾਚੀ ਕਹੀ ਜਾਂਦੀ ਅੱਡ ਹੋਣ ਨੂੰ, ਮੈਂ ਤਾਂ ਕਿਹਾ ਨਹੀਂ ਹੈਗਾ। ਮੈਂ ਇੱਕ ਵਾਰੀ ਵੀ ਕਿਹਾ ਹੋਵੇ ਤਾਂ ਕਹੋ ਮੈਨੂੰ, ਮੈਂ ਅੱਡ ਹੋਣ ਨੂੰ ਕਿਹਾ ਹੈਗਾ।
ਤੈਨੂੰ ਕਹਿਣ ਦੀ ਲੋੜ ਹੀ ਨਹੀਂ, ਉਹ ਗੱਲ ਆ ਤੇਰੀ ਤਾਂ ਆ ਕਿ ਧੀਏ ਨੀ ਤੈਨੂੰ ਗੱਲ ਕਹਾਂ ਨੂੰਹੇ ਨੀ ਕੰਨ ਕਰੀ, ਉਹ ਗੱਲ ਹੋ ਗਈ ਤੇਰੀ ਤਾਂ ਹੁਣ। ਤੈਨੂੰ ਤਾਂ ਲੋੜ ਹੀ ਨਹੀਂ ਪੈਂਦੀ ਕਹਿਣ ਦੀ, ਤੂੰ ਤਾਂ ਗੱਲਾਂ ਬਹਿਬਤਾਂ ਕਰ ਕਰ ਹੀ ਪਤਾ ਲੱਗ ਰਿਹਾ ਵੀ ਹੁਣ ਤੇਰੇ ਲੱਛਣ ਨਹੀਂ ਹੈਗੇ। ਤੂੰ ਤਾਂ ਮੈਨੂੰ ਵੀ ਨੀਵਾਂ ਝੁਕਾਤਾ ਨਾਲ।
ਮੈਂ ਤਾਂ ਕੀ ਚਕਾ ਨੀ ਮੈਨੂੰ ਦੱਸ ਤੈਨੂੰ।
ਹਾਂ
ਔਰ ਇਹਨਾਂ ਨੇ ਤਾਂ ਇੰਨਾ ਉਹੀ ਗੱਲ ਘਰ ਜੋੜਿਆ ਸੀ ਤੇ ਤੂੰ ਉਹੀ ਗੱਲ ਦੋ ਸਾਲਾਂ 'ਚ ਹੀ ਕਰਨ ਕਰਤਾ ਕੰਮ।
ਚੱਲ ਚਾਚੀ, ਜਿਵੇਂ ਤੈਨੂੰ ਭਾਈ ਲੋਟ ਲੱਗਦਾ ਉਵੇਂ ਕਰ ਦੇ। ਹੁਣ ਆ ਉਹੀ ਗੱਲ ਵੀ ਹੱਥੋਂ ਤਾਂ ਹੁਣ ਕੰਮ ਲੰਘੂਗਾ ਹੀ ਇਹ।
ਅਰੇ ਭਾਈ ਕਰਨਾ ਕੀ, ਚੱਕ ਕੇ ਭਾਂਡੇ ਤੁਸੀਂ ਆਪਦੇ ਧਰ ਲਓ, ਚੱਕ ਕੇ ਪਕਾ ਲੈਣ ਰੋਟੀਆਂ ਬਸ।
ਹਾਂ,
ਮੈਂ ਜਿਵੇਂ ਬੇਬੇ ਤੇ ਤੂੰ ਕਰ ਦੇਂਗੀ ਚਾਚੀ, ਸਾਨੂੰ ਤਾਂ ਉਵੇਂ ਮਨਜ਼ੂਰ ਆ।
ਹਾਂ ਬਸ ਕਰ ਦੋ ਭਾਈ, ਹੋਰ ਕੀ ਆ।
ਇਹਦਾ ਪਾਪਾ ਤਾਂ ਉੱਥੇ ਥਾਈ 'ਚ ਬੈਠਾ ਹੋਊਗਾ, ਕਾਲਾ ਮਿੱਲਾ ਦਾ ਖੇਤ ਗੇੜਾ ਮਾਰਨ ਗਿਆ, ਉਹਨਾਂ ਨੂੰ ਪੁੱਛ ਲਈ ਭਾਈ, ਆਉਣ ਵਾਲੇ ਹੋਣਗੇ ਉਹਨਾਂ ਨੂੰ ਪੁੱਛ ਲਾ ਤੂੰ ਵੀ
ਉਹਨਾਂ ਨੂੰ ਪੁੱਛ ਲਓ, ਬੁਲਾ ਲਓ ਭਾਈ ਬਸ।
ਉਹ ਨਰਮਾ ਪੜ ਕੇ ਬਸ, ਤੇ ਇਹ ਬਸ ਉਹਨੂੰ ਮਾਰ ਦੇਣਗੀਆਂ।
ਕੀ ਕਹਿੰਦੇ ਨੇ।
ਪਤਾ ਹੀ ਹੈ ਹੁਣ
ਪੁੰਨਾ ਇਹੋ ਨਾ ਉਹ ਤਾਂ ਕੰਮ ਹੋਵੇ।
ਹੁਣ ਇਧਰੋਂ ਅੱਡ ਕਰਾਈ ਜਾਂਦੀ ਐ, ਨਹੀਂ ਪਤਾ ਸਵੇਰ ਨੂੰ ਸਾਨੂੰ ਵੀ ਅੱਡ ਕਰ ਦੇ ਤਾਂ।
ਇਹ ਤਾਂ ਕਰੂਗੀ ਫਿਰ, ਜਦੋਂ ਅੱਜ ਇੱਧਰ ਹੋ ਗਈ, ਕੱਲ ਨੂੰ ਆ ਤੁਹਾਡੇ ਨਾਲ ਵੀ ਹੋਊਗੀ ਵੀ ਬੁੜਾ ਬੁੜੀ ਵੀ ਕਿਉਂ ਦੀ ਨੇ ਮੈਨੂੰ।
ਹਾਂ ਹਾਂ ਹਾਂ,
ਉਹ ਤਾਂ ਭੈਣੇ ਤੂੰ ਅੱਧੇ ਦੇਖਣਾ ਜਦੋਂ ਤੂੰ ਸਿਰ ਚੜਾਈ ਸੀ,
ਹਾਂ ਮਾੜੀ ਮੋਟੀ ਤੂੰ ਵੀ ਵਰਜਣੀ ਸੀਗੀ, ਤੂੰ ਪਈ ਨੂੰ ਚਾਹਾਂ ਫੜਾਉਣੀ ਏ।
ਬਥੇਰਾ ਵਰਜਦੀ ਰਹੀ ਹੈ ਚਾਚੀ, ਮੇਰੇ ਨਹੀਂ ਆਖੇ ਲੱਗੀ।
ਹੁਣ ਸਿਰ ਉੱਤੇ ਦੀ ਪਾਣੀ ਲੰਘ ਗਿਆ।
ਹਾਂ, ਵਾਧੂ ਵਰਜਦੀ ਰਹੀ ਆ।
ਉਹ ਤਾਂ ਤੂੰ ਕਹਿੰਦੀ ਸੀ ਮੇਰੀ ਕੱਲੀ ਆ।
ਹੁਣ ਕੁੜੀਏ ਉਰੇ ਆ, ਤੂੰ ਮੈਨੂੰ ਦੱਸ ਵੀ ਕੀ ਚਾਹੁੰਦੀ ਏ ਤੂੰ? ਮੈਂ ਤੈਨੂੰ ਝੋਲੀ ਪਾ ਕੇ ਲਿਆਈ ਆ।
ਮੈਂ ਸੱਚੀ ਦੱਸਾਂ ਚਾਚੀ, ਮੈਂ ਤਾਂ ਅੱਡੀ ਚਾਹਣੀ ਵੀ ਅੱਡੀ ਹੋ ਜਾਣਾ।
ਫੇਰ ਤੂੰ ਹਾਂ ਕਹਿਣਾ ਉੱਥੇ ਤੂੰ ਮੁੱਕਰੀ ਜਾਨੀ, ਮੈਂ ਤਾਂ ਕਹਿੰਦੀ ਨੀ, ਚਾਚੀ ਕਹਿੰਦੀ ਆ।
ਫਿਰ ਹੁਣ ਚਾਚੀ ਸਾਰਾ ਹੁਣ ਇਸ ਸਿਰ ਤੇ ਲੱਤ ਰੱਖਦੇ ਨੇ ਵੀ ਕਾਲਾ ਕਮਾਉਂਦਾ ਗਾ, ਕਾਲਾ ਕਮਾਉਂਦਾ।
ਤੇ ਤੇਰੇ ਮਨ 'ਚ ਤਾਂ ਹਾਈ ਗੁਲਗੁਲੇ ਪੱਕਦੇ ਆ।
ਹੁਣ ਚਾਚਾ ਕਮਾਉਂਦਾ ਜੇ ਇਕੱਲਾ ਹੀ ਇਕੱਲੇ ਜੇ ਇੱਕ ਜਾਣਾ ਉਹਨਾਂ ਦੇ, ਸਾਡੇ ਦੋ ਨੇਗੇ।
ਅੱਛਾ, ਹੁਣ ਤੇਰਾ ਪੱਕਾ ਹੀ ਤੇਰਾ ਵੀ ਇਰਾਦਾ ਵੀ ਮੈਂ ਅੱਡ ਹੀ ਹੋਣਾ?
ਅੱਡੀ ਹੋਣਾ ਸੀ ਤਾਂ। ਤੇ ਹੁਣ ਕਾਕਾ ਕਮਾਉਂਦਾ, ਜੇ ਮੈਂ ਅੱਧੀ ਤਨਖਾਹ ਰੱਖ ਲੈਣੀ, ਉਹ ਵੀ ਉਹ ਕਰਦੀ ਹੈਗੀ ਵੀ ਇਹ ਸੁਰਲੇ ਡਾਉਂਦੀ ਹੈਗੀ।
ਚੱਲ ਕੋਈ ਨੀ ਫਿਰ ਭਾਈ, ਮੈਂ ਕਹਿ ਦਿੰਦੀ ਉਹਨਾਂ ਨੂੰ ਭਾਈ ਅੱਡ ਹੋ ਜਾਓ ਫਿਰ। ਦੇਖ ਲੈ ਅੱਡ ਹੋ ਕੇ ਦੇਖ ਲੈ, ਜੇ ਅੱਡ ਹੋ ਕੇ ਤੇਰਾ ਕੋਈ ਜ਼ਿਆਦਾ ਜੁੜ ਜੂਗਾ।
ਮੈਂ ਤਾਂ ਮੈਂ ਤਾਂ ਮੈਂ ਤਾਂ ਅੱਡੀ ਹੋਣਾ ਗਾ। ਸਾਰਾ ਕੰਮ ਨਾਲੇ ਮੈਂ ਕਰਦੀ ਆ, ਤਾਂ ਵੀ ਮੈਨੂੰ ਕਹੀ ਜਾਂਦੀਆਂ ਨੇ ਕੰਮ ਨਹੀਂ ਕਰਦੀ ਹੈਗੀ।
ਚੱਲ ਠੀਕ ਆ ਫਿਰ, ਆ ਜਾ।
ਆ ਗਿਆ ਕਾਲਾ ਤਾਂ ਖੇਤੋਂ ਆਇਆ ਹੋਊਗਾ।
ਹੋਰ ਖੇਤੋਂ ਆਇਆ, ਠੰਡ ਵਾਲੀ ਐ।
ਅੱਛਾ।
ਚਾਹ ਚੂਹ ਨਹੀਂ ਬਣਾਈ?
ਚਾਹ ਤਾਂ ਅੱਜ ਫੇਰ ਹੀ ਬਣੂਗੀ, ਪਹਿਲਾਂ ਕੋਈ ਫੈਸਲਾ ਕਰੋ।
ਕੀ ਹੋ ਗਿਆ?
ਫੇਰ ਉਹੀ ਝੱਜੂ ਆਪਣੇ ਰੋਜ਼ ਦਾ।
ਸੋਡਾ ਨਾ ਸਿਆਪਾ ਮੁੱਕਿਆ, ਹੁਣ ਕਾਹਦੇ ਪਿੱਛੇ ਲੜਦੀਆਂ?
ਕੰਮ ਹੀ ਨਹੀਂ ਕਰਦੀ ਵੀਰਾਂ, ਜਿਹੜਾ ਕੰਮ ਕਹਿਣਾ ਕਿ ਮੇਰੇ ਤਾਂ ਹੱਥ ਖਰਾਬ ਹੈ ਲੈ।
ਉਹ ਆ ਗਿਆ ਤੀਜਾ ਵੀ।
ਕਿਵੇਂ
ਉਹੀ ਸਿਆਪਾ ਇਹਨਾਂ ਦਾ ਯਾਰ, ਰੋਜ਼ ਦਾ ਰੰਡੀ ਰੋਣਾ। ਉਦੋਂ ਆ ਚਾਚੀ ਨੇ ਟਕਿਆਤਾ ਸੀ, ਹੁਣ ਚਾਚੀ ਹੁਣ ਕੀ ਕਹਿੰਦੀਆਂ?
ਹੁਣ ਐ ਕਹਿੰਦੀ ਭਾਈ ਉਹਦੇ ਮਨ ਦੀ ਗੱਲ ਮੈਂ ਉਹਨੂੰ ਪੁੱਛ ਲਿਆ ਅੱਡ ਕਰਕੇ, ਉਹ ਤਾਂ ਕਹਿੰਦੀ ਮੈਂ ਅੱਡ ਹੋਣਾ।
ਹਾਂ, ਸਾਰਦੀ ਨਹੀਂ।
ਨਾ ਸਾਰਦੀ ਨੀ ਭਾਈ।
ਦੇਖ ਭਾਈ ਤੇਜਾ ਕਿਵੇਂ ਕਰਨਾ।
ਇਹਨੇ ਕੀ ਬੋਲਣਾ, ਬੋਲਦਾ ਤਾਂ ਹੈ ਨੀ।
ਕਰਨਾ ਕੀ ਆ ਯਾਰ, ਆਪਣਾ ਤਾਂ ਹੁਣ ਉਦੋਂ ਵੀ ਤੈਨੂੰ ਦੱਸਿਆ ਸੀਗਾ ਵੀ ਆਪਣਾ ਤਾਂ ਚੱਲੀ ਜਾਂਦਾ ਸੀ ਕੰਮ, ਆਪਾਂ ਤਾਂ ਕੋਈ ਅੱਡ ਨੂੰ ਨਹੀਂ ਸੀ ਕਹਿੰਦੇ। ਫਿਰ ਹੁਣ ਬੁੜੀਆਂ ਕੱਟਦੀਆਂ ਨਹੀਂ, ਕੀ ਕਰਗੇ?
ਆਏ ਆ ਇਹ ਜਦੋਂ ਲੜਾਈ ਝਗੜਾ ਕਰੀਏ ਨਾ ਕਿਸੇ ਬੰਦੇ ਦਾ ਨੁਕਸਾਨ ਹੋ ਜੂ ਭਾਈ।
ਚਾਚੀ ਫਿਰ ਐਂ ਕਰ, ਜਿਹੜੇ ਚਾਰ ਭਾਂਡੇ ਆ ਤੂੰ ਵੰਡ ਦੇ।
ਹਾਂ,
ਐਂ ਆ ਕੱਲ ਨੂੰ ਵੱਧਦੀ ਗੱਲ, ਅੱਜ ਹੁਣ ਸਾਡੀ ਬਾਹੀ ਬੂਹੀ ਇਕੱਠੀ ਰਹਿ ਜੂ, ਨਹੀਂ ਉਹਦੇ ਕੰਨੋਂ ਵੀ ਜਾਵਾਂਗੇ।
ਉਹੀ ਤਾਂ ਗੱਲ ਆ।
ਜਿਵੇਂ ਬੰਦਿਆਂ 'ਚ ਗੱਲ ਵਿਰੋਧ ਹੋ ਗਿਆ ਨਾ ਇਹ ਗੱਲ ਦਾ, ਫਿਰ ਔਖਾ ਹੋ ਜਾਂਦਾ।
ਤੇ ਹੋਰ ਹੁਣ ਤਾਂ ਬੁੜੀਆਂ 'ਚ ਆ, ਫਿਰ ਬੰਦਿਆਂ 'ਚ ਵੀ ਹੋ ਜੂਗਾ।
ਹੋਰ
ਕੀ ਕਰੀਏ ਭਾਈ, ਮੈਂ ਤਾਂ ਸਮਝਾ ਸਮਝਾ ਥੱਕ ਗਈ, ਜਵਾਬ ਦੇਣ ਉਹ ਨਹੀਂ ਹਟਦੀ।
ਉਹ ਬੁੜੀਆਂ ਤੋਂ ਹੀ ਘਰ ਖਰਾਬ ਹੁੰਦੇ
ਹਾਂ
ਹਾਂ, ਇੱਥੋਂ ਹੀ ਕਹਿੰਦੇ ਆ ਕਿ ਬੁੜੀਆਂ ਦੀ ਗਿੱਚੀ ਪਿੱਛੇ ਮੱਤ ਹੁੰਦੀ ਆ।
ਹੁੰਦੇ ਆ, ਨਹੀਂ ਤਾਂ ਲੋਕਾਂ ਦੇ ਇਕੱਠ ਨਹੀਂ ਵੀ ਜਾਂਦੇ ਸੀ ਪਹਿਲਾਂ।
ਹਾਂ,
ਪਹਿਲਾਂ ਹਾਜ਼ਮੇ ਹੁੰਦੇ ਸੀ, ਹੁਣ ਹਾਜ਼ਮਾ ਨਹੀਂ ਰਿਹਾ ਕਿਸੇ ਦਾ।
ਜਮੀ ਨਹੀਂ, ਜਮੀ ਨਹੀਂ, ਜੇ ਮਾੜਾ ਜਿਹਾ ਕੰਮ ਨੂੰ ਕਹਿੰਦੇ ਆ ਚਿੱਟਾ ਜਵਾਬ ਦਿੰਦੀ ਐ।
ਸਹੁਰੇ ਨੂੰ ਸਮਝਾਈਏ ਕਿ ਵੀ ਦੇਖ ਲਈ, ਨਹੀਂ ਸਮਝਦੀ ਇਹ।
ਨਹੀਂ ਸਮਝਦੀ ਨਹੀਂ ਹੈਗੀ।
ਨਾ ਨਾ,
ਉਦੋਂ ਫਿਰ ਰੌਲਾ ਜਿਹਾ ਪਾਉਂਦੀ ਸੀ, ਦੇਖੋ ਉਦੋਂ ਚਾਚੀ ਨੇ ਟਿਕਾਤੀ ਸੀ ਗੱਲ।
ਉਹ ਚਾਰ ਦਿਨ ਵੀ ਨਹੀਂ ਹੋਏ ਉਹ ਗੱਲ ਨੂੰ ਤਾਂ।
ਹੂੰ ਫੇਰ
ਰੈਸ ਲੋਟ ਤਾਂ ਨਹੀਂ ਯਾਰ ਰੋਜ਼ ਦਾ ਰੰਡੀ
ਟਿਕਦੀ ਨਹੀਂ।
ਐਂ ਰੋਜ਼ ਤਾਂ ਫਿਰ ਲੋਟ ਨਹੀਂ ਆਉਂਦਾ।
ਰੋਣਾ, ਲੋਕ ਲੋਕ ਵੀ ਹੱਸਦੇ ਹੋਣਗੇ ਵੀ ਇਹਨਾਂ ਦੇ ਰੋਜ਼ ਇੱਥੇ।
ਤੇਜ਼ ਹੀ ਬਾਹਲੀ ਹੈ,
ਹੂੰ।
ਤੇਜ਼ ਤਾਂ ਹੁਣ ਪਤਾ ਹੀ ਹੈ।
ਬਾਹਲੀ ਤੇਜ਼ ਹੈ।
ਹੁਣ
ਤੇ ਤਾਂ ਕੀ ਕਰੂ ਬੇਬੇ ਫਿਰ, ਕਬੀਲਦਾਰੀ ਚੱਕਣੀ ਕਿਹੜਾ ਸੌਖੀ ਆ।
ਅੱਗੇ ਮੈਂ ਤਾਂ
ਹੁਣ ਤਾਂ ਹਰੇਕ ਨੂੰ ਚਾਅ ਹੁੰਦਾ ਕਿਰਾਂ ਤਾਂ ਅੱਡ ਹੋਣ ਦਾ ਵੀ ਮੈਂ
ਆਖ ਕੇ ਹਟੀ ਆਂ ਚਾਚੀ ਨੂੰ,
ਚੱਲ ਫਿਰ
ਅੱਡ ਹੋ ਕੇ ਪਤਾ ਨਹੀਂ
ਹਾਂ, ਪਤਾ ਲੱਗਦਾ ਜਦੋਂ ਚੱਕਣਾ ਪੈਂਦਾ ਸਾਰਾ ਧੰਦਾ।
ਆਪਾਂ ਨੂੰ ਕੀ ਆ ਹੁਣ ਕਿਉਂਕਿ ਕਬੀਲਦਾਰੀ ਸਾਰੀ ਕਾਲੇ ਦੇ ਸਿਰ ਤੇ ਚੱਲਦੀ ਸੀਗੀ, ਪਤਾ ਲੱਗ ਜੂਗਾ,
ਨਾ ਪਤਾ ਲੱਗੂ ਵੀ ਕਿਵੇਂ ਲਿਆਉਣਾ।
ਸਕੀਰੀ ਸੱਪਾ ਹੀ ਨਹੀਂ ਇੱਕ ਜਾਣੇ ਤੋਂ ਤਾਂ ਲੋਟ ਆਉਂਦਾ।
ਪਤਾ ਲੱਗ ਜੂ ਇਹਨਾਂ ਨੂੰ।
ਅੱਜ ਕੱਲ੍ਹ ਦੇ ਕਿਹੋ ਜਿਹਾ ਟਾਈਮ ਆ ਗਿਆ ਚਾਚੀ, ਹਰ ਇੱਕ ਪਰਿਵਾਰ ਚੋਂ ਇੱਕ ਮੈਂਬਰ ਨੇ ਰੋਜ਼ ਬਾਹਰ ਜਾਣਾ।
ਜਾਣਾ
ਕਿਤੇ ਕੋਈ ਕੰਮ ਕਾਣ ਲਾ ਲਾ, ਕੋਈ ਵਿਆਹ ਸ਼ਾਦੀ ਆ ਗਿਆ, ਕੋਈ ਮੰਡੀ ਲਾ ਲਾ, ਇੱਕ ਜਾਣੇ ਨੂੰ ਰੋਜ਼ ਜਾਣਾ ਪੈਂਦਾ।
ਹੋਰ ਇਕੱਠ 'ਚ ਚੱਲੀ ਜਾਂਦਾ
ਜਾਣਾ ਪੈਂਦਾ।
ਹਾਂ।
ਸੀ ਇਹ ਖੜਾ, ਕਿਤੇ ਕੋਈ ਵਗ ਗਿਆ, ਕਿਤੇ ਕੋਈ ਵਗ ਗਿਆ।
ਫਿਰ ਇੱਕ ਜਣਾ ਹੁਣ ਕੰਮ ਤੇ ਜਾਊ, ਆਪਦਾ ਖੇਤ ਜਾਊ ਕਿ
ਫਿਰ ਇਹਨੂੰ ਸਮਝਾਵੇ ਕੌਣ? ਨਹੀਂ ਸਮਝਦੀ
ਇਹ
ਇਹ
ਜਦੋਂ ਆਪਾਂ ਤਾਂ ਉੱਥੇ।
ਸੋਚਦੀ ਨੀ ਚਾਚੀ।
ਵੱਡੇ ਛੋਟੇ ਦੀ ਪਰੋਂ ਨਹੀਂ ਉਹ ਕਰਦੀ ਨਾ ਇਹ।
ਹਾਂ, ਲੰਮੀ ਸੋਚਦੀ ਨੀ ਹੁਣ ਆਪਣੀ ਨੀ ਜਦੋਂ ਮੰਨਦੀ, ਫਿਰ ਇਹਨਾਂ ਦੀ ਤਾਂ ਕਿੱਥੋਂ ਮੰਨੂਗੀ?
ਲੰਮੀ ਨੀ ਸੋਚਦੀ ਹਾਂ। ਨਾ ਨਾ।
ਅਸੀਂ ਤਾਂ ਕਹਿਣਾ ਵੀ ਕੀ ਹੈ ਭਾਈ।
ਜਦੋਂ ਹੁਣ ਚਾਚੀ ਦੀ ਨੀ ਮੰਨਦੀ ਹੈਗੀ ਬਈ, ਚਾਚੀ ਦੀ ਮੰਨੇ ਜਿਹੜੀ ਝੋਲੀ ਪਾ ਕੇ ਲਿਆਈ ਐ।
ਹੂੰ
ਚਾਚੀ ਨੂੰ ਉਹਨਾਂ ਤਾਂ ਸਿੱਧਾ ਕਹਿਤਾ, ਕਹਿੰਦੀ ਮੈਂ ਤਾਂ ਅੱਡ ਹੋਣਾ, ਬਸ ਗੱਲ ਨਿਬੜੀ।
ਇਹ ਤਾਂ ਕਹਿੰਦੀ ਕੀ ਕਰਦੇ ਆ ਕਿ ਮੇਰਾ ਪਾਪਾ ਵੀ ਕਰਦਾ ਕੰਮ, ਫਲਾਨਾ ਵੀ ਕਰਦਾ, ਢਿਮਕਾ ਵੀ ਕਰਦਾ, ਸੌ ਲੈ ਕੇ ਬਹਿ ਗਈ ਮੇਰੇ ਕੋਲੇ।
ਚੱਲ ਪਤਾ ਲੱਗ ਜੂਗਾ।
ਚੱਲ ਚਾਚੀ, ਆਪਾਂ ਤਾਂ ਉਹ ਵੀ ਨੀ ਕਹਿੰਦੇ, ਕਰਦਾ ਜਿੰਨਾ ਕੁ ਕਰਦਾ ਵਿਚਾਰਾ ਕਰਦਾ ਹੈ।
ਆਪਾਂ ਤਾਂ ਕਹਿੰਦੇ ਨਹੀਂ ਕੁਛ, ਹਰੇਕ ਹੀ ਕਰਦਾ ਹੈ ਰੋਟੀ ਜੋਗਰਾ, ਹਰੇਕ ਹੀ ਕਰਕੇ ਪੈਂਦਾ।
ਹੂੰ।
ਹਾਂ, ਹਰੇਕ ਹੀ ਕਰਕੇ ਪੈਂਦਾ ਭਾਈ।
ਹੂੰ ਐ ਨਹੀਂ ਕਹਿੰਦੇ ਵੀ ਫਲਾਨਾ ਵਿਹਲਾ ਖਾਂਦਾ।
ਇਹਨਾਂ ਨੇ ਤਾਂ ਮੈਨੂੰ ਮਾਰਤਾ ਚਾਚੀ।
ਜੇ ਕਿ ਸਾਰੇ ਕੰਮ ਕਰਦੇ ਸੀ ਤਾਂ ਹੀ ਇੱਥੋਂ ਤੱਕ ਪਹੁੰਚ ਗਏ ਸੀ। ਜੇ ਇੱਕ ਕਰਦਾ ਹੁੰਦਾ, ਇੱਕ ਨਾ ਕਰਦਾ ਹੁੰਦਾ, ਫਿਰ ਤਾਂ ਸਾਡੇ ਅੱਜ ਨੂੰ ਕਿੱਦਾਂ ਦੇ ਭਾਂਡੇ ਖਿੰਡ ਗਏ ਹੁੰਦੇ।
ਕਿੱਦੇ ਦੇ ਖਿੰਡ ਜਾਂਦੇ। ਤੁਸੀਂ ਚੰਗੀਆਂ ਸੀ ਭਾਈ, ਕੱਟ ਲਿਆ, ਚੰਗਾ ਕਹਾ ਲਿਆ, ਇਹਨੇ ਆ ਗਈ ਬਸ ਖੰਡਿਆ ਤਾਂ ਸਾਰਾ ਕੁਛ।
ਹੁਣ ਆਏ ਆ ਨਾ, ਹੁਣ ਅੱਗੇ ਤਾਂ ਸਾਡੇ ਹਰੇਕ ਚੀਜ਼ ਬਣਦੀ ਸੀ ਘਰ 'ਚ। ਹੁਣ ਜਿਉਂ ਸਾਡੇ ਆ ਝੱਜੂ ਪਿਆ ਗਾ, ਕਾਕੇ ਦੀ ਤਨਖਾਹ ਪਹਿਲੀ ਆਈ ਆ, ਉਦੋਂ ਬਾਅਦ ਅੱਧੀ ਆਈ ਹੈ।
ਹੂੰ।
ਕਿਉਂ ਭਾਈ, ਅੱਧੀ ਤਨਖਾਹ ਕਿੱਧਰ ਗਈ? ਸਾਨੂੰ ਵੀ ਹਿਸਾਬ ਚਾਹੀਦਾ ਫਿਰ।
ਕਹਿੰਦੀ ਕਿ ਸਮਾਨ ਸੱਲਾ ਅਸੀਂ ਵੀ ਲਿਆਉਣਾ ਨਾ, ਮੈਂ ਕਿਹਾ ਇਹੋ ਜਿਹਾ ਸਮਾਨ ਸੱਲਾ ਤੂੰ ਕੀ ਖਰੀਦਦੀ?
ਉਹੀ ਕਰਦੀ ਆ ਸਾਰਾ ਕੁਛ, ਉਹੀ ਰੱਖਦੀ ਆ, ਉਹੀ ਕਾਕੇ ਨੂੰ ਜਦੋਂ ਆ ਜਾਂਦਾ ਅੰਦਰ ਵੜ ਜਾਂਦੇ ਨੇ। ਮੈਨੂੰ ਤਾਂ ਪਤਾ ਹੀ ਨਹੀਂ ਭੈਣੇ ਕਿੰਨੇ ਕੁ ਰੱਖ ਲਏ, ਕਿੰਨੇ ਕੁ ਲਾਤੇ।
ਫਿਰ ਗੱਲ ਤਾਂ ਉਹੀ ਹੈ ਭੈਣੇ ਵੀ ਚੱਲ ਵੀ ਕੁਛ ਵੀ ਹੈ।
ਤੇਰੇ ਵੀ ਸਿਰ ਉੱਤੇ ਦੀ ਪਾਣੀ ਲੰਘ ਗਿਆ ਫਿਰ।
ਮੇਰੇ ਤਾਂ ਹੁਣ ਸਿਰ ਤੋਂ ਪਾਣੀ ਟੱਪ ਗਿਆ।
ਹਾਂ, ਤੈਨੂੰ ਵੀ ਦਵਾਲ ਨਹੀਂ ਇਹ।
ਟੱਪਿਆ ਸਾਰਿਆਂ ਦੇ ਟੱਪਿਆ ਸਿਰ ਤੋਂ ਪਾਣੀ ਤਾਂ ਹੁਣ।
ਨਾ ਹਾਂ, ਹੁਣ ਤਾਂ ਬਸ ਦਿਮਾਗ ਤੋਂ ਨਾ ਫਿਰਦਾ ਫਿਰਦਾ ਹਾਂ।
ਸਾਡੇ ਨਾ ਜੇ ਕੋਈ ਆ ਕੇ ਐਂ ਵੀ ਕਹਿ ਦਿੰਦਾ ਸੀ ਵੀ ਤੁਸੀਂ ਅੱਡ ਹੋ ਜਾਓ, ਅਸੀਂ ਤਾਂ ਵੀ ਨੀ ਦੋਨੇ ਭੈਣਾਂ ਸੁਣਦੀਆਂ ਸੀ। ਅਸੀਂ ਕਹਿ ਦਿੰਦੀਆਂ ਕਿਉਂ ਹੋ ਜਾਈਏ।
ਤੁਸੀਂ ਕਿਸੇ ਦੀ ਸੁਣੀ ਨਹੀਂ ਸੀ।
ਕੀ ਪਤਾ ਚਾਚੀ ਨੂੰ ਕਿਸੇ ਨੇ ਉਂਗਲੀ ਲਾਈ ਹੋਵੇ।
ਕੀ ਪਤਾ ਭਾਈ ਹੁਣ ਲਾਤੀ ਹੋਊਗੀ। ਆਪਾਂ ਤਾਂ ਦੇਖ ਤੁਹਾਡੇ ਆਉਂਦੇ ਆ ਤਾਂ ਭਾਈ ਤੁਹਾਡੇ ਕੋਲੇ ਬਹਿ ਕੇ ਜਾਂਦੇ ਆ, ਦੇਖ ਕਦੇ ਇਹਦੇ ਕੋਲੇ ਕੱਲੀ ਕੋਲੇ ਨਹੀਂ ਬੈਠੇ।
ਤੂੰ ਤਾਂ ਚਾਚੀ ਕੀ ਕਹਿਣਾ ਹੈ, ਇਹ ਤਾਂ
ਹਾਂ, ਇਹਨੂੰ
ਚੱਲ ਤੇ ਜੇ ਭਾਈ ਫਿਰ
ਆਪਦੇ ਦਿਮਾਗ ਹੈ।
ਮੱਤ ਹੀ ਇੰਨੀ ਆ।
ਜਿਹੜੇ ਚਾਰ ਭਾਂਡੇ ਆ ਵੰਡੋ ਇਹਨਾਂ ਦੇ, ਠੀਕ ਹੈ? ਇਹਨਾਂ ਨੇ ਤਾਂ ਆਪਾਂ ਨੂੰ ਦਸ ਦਸ ਵੀਹ ਵੀਹ ਲੱਖ ਦੇ ਹੇਠਾਂ ਦੇਣਾ ਹੈਗਾ, ਗੱਲ ਨਹੀਂ ਬਾਤ ਨਹੀਂ।
ਵੰਡਦੇ ਫਿਰ ਹੋਰ ਕੀ ਆ। ਹੂੰ, ਹਾਂ ਉਹੀ ਗੱਲ।
ਆਪਾਂ ਰਲਦੇ ਸੀ, ਇਹ ਕਰਾ ਕੇ ਹਟਣਗੀਆਂ ਕੰਮ।
ਹਾਂ ਹਾਂ, ਇਹ ਤਾਂ ਕਰਾਉਣਗੀਆਂ ਯਾਰ।
ਚਾਚੀ ਅੱਜ ਘਰ ਨਵਾਂ ਪਾਉਣਾ ਪਊਗਾ, ਲੈ ਆਹ ਠੰਡ ਨਿਕਲੀ ਤੋਂ ਪਾਉਣਾ ਪਊ।
ਉਹ ਤਾਂ ਪਾਉਣਾ ਪਊਗਾ ਹੀ ਭਾਈ,
ਜਿਹੜੇ ਨੂੰ ਵੰਡਿਆ ਉਹ ਆ ਗਿਆ, ਦੂਜੇ ਨੂੰ ਤਾਂ ਪਾਉਣਾ ਹੀ ਪਊ।
ਉਹ ਤਾਂ ਪਾਉਣਾ ਹੀ ਪਊ।
ਆਪਾਂ ਤਾਂ ਛੇ ਮਹੀਨੇ ਐਂ ਕੱਢ ਲਾਂਗੇ, ਕੁਛ ਨੀ ਹੁੰਦਾ। ਆਪਾਂ ਤਾਂ ਕੋਈ ਕਰਜ਼ਾ ਨੀ ਚੱਕਦੇ ਤੇ ਹੌਲੀ ਹੌਲੀ ਟਾਈਮ ਪਾਸ ਕਰ ਲਾਂਗੇ ਵਿੱਚ ਹੀ।
ਉਹ ਕੱਲ੍ਹ ਨੂੰ ਜਵਾਕ ਜੱਲੇ ਵੀ ਵਿਆਹੁਣੇ, ਪਾਉਣਾ ਤਾਂ ਪਊਗਾ ਅਕਸਰ ਨੂੰ,
ਘਰ ਤਾਂ ਪਾਉਣਾ ਹੀ ਪਊਗਾ ਅਕਸਰ।
ਸਿਆਪਾ ਤਾਂ ਹੋ ਹੀ ਗਿਆ ਖੜਾ ਨਾ।
ਹੂੰ ਹੂੰ।
ਕਰਜ਼ਾ ਤਾਂ ਇੱਕੋ ਜਿਹਾ ਚੜੂਗਾ, ਕਰਜ਼ਾ ਤਾਂ ਫਿਰ ਹੁਣ ਜਦੋਂ ਆਹੀ ਗੱਲ ਪਾਇਆ ਪਵਾਇਆ ਘਰ ਰੱਖਣਗੇ, ਫਿਰ ਸਾਨੂੰ ਵੀ ਦੇਣੀ ਪਊ ਪੈਸਾ ਤੁਹਾਨੂੰ। ਹਾਂ
ਉਹ ਤਾਂ ਹੁਣ ਪਤਾ ਹੀ ਹੈ, ਤਾਂ ਹੀ ਤਾਂ
ਹਾਂ, ਇਹਨਾਂ ਨੂੰ ਘਰ ਪਾਉਣ ਨੂੰ ਦੇਣਾ ਪਊ ਤੁਹਾਨੂੰ।
ਹਾਂ, ਉਹ ਤਾਂ ਸਾਰਿਆਂ ਦੇ ਸਿਰ ਚੜਨਗੇ ਪੈਸੇ ਤਾਂ, ਇਹ ਨਾ ਆਖੋ ਵੀ ਗੱਲੇ ਉਹਨਾਂ ਦੇ ਸਿਰ ਚੜਨਗੇ ਜਾਂ ਆਪਣੇ ਸਿਰ ਚੜਨਗੇ।
ਆਖੀ ਜਾਂਦਾ ਵੀ ਵੀਹ ਵੀਹ ਲੱਖ ਦੇ ਪੰਦਰਾਂ ਪੰਦਰਾਂ ਲੱਖ।
ਉਹ ਨਾ ਪੰਦਰਾਂ ਲੱਖ ਨਾ ਘਰ ਸਿਰੇ ਲੱਗੇ।
ਨਾ ਨਾ,
ਘਰ ਤਾਂ ਵੀਹ ਪੱਚੀ ਲੱਖ ਭਾਲੂ, ਪਹਿਲਾਂ ਪੱਚੀ ਨੀ ਲੱਗਿਆ ਆਪਣੀ ਕੋਠੀ ਤੇ, ਵੀਹ ਲੱਗਿਆ ਪੂਰਾ।
ਹਾਂ, ਉਹੀ ਤਾਂ ਗੱਲ ਹੈ।
ਵੀਹ ਲੱਖ ਨਾਲ ਵੀ ਮ, ਤੈਨੂੰ ਪਤਾ ਵੀ ਮਸਾਂ ਉਹ ਕਰਿਆ ਸੀਗਾ।
ਮਹਿੰਗਾਈ ਵਾਲੀ ਹੈ, ਵੀਹ ਪੱਚੀ ਤਾਂ ਬਣਦਾ ਹੀ ਕੀ ਹੈ।
ਹਰੇਕ ਚੀਜ਼ ਮਹਿੰਗਾਈ ਆ, ਇੰਨਾ ਲੋਹਾ ਚੜਿਆ ਪਿਆ, ਸੀਮੈਂਟ ਦਾ ਗੱਟਾ ਚਾਰ ਪੰਜ ਸੌ ਦਾ ਹੋਇਆ ਪਿਆ।
ਚਾਚੀ ਦਿਹਾੜੀ ਦਾ ਆਪਾਂ ਬਹੁਤ
ਉਹ ਤਾਂ ਭਾਈ ਘਰੇ ਕੰਮ ਕਰਨ ਵਾਲੇ ਵੀ
ਹਾਂ, ਦਿਹਾੜੀ
ਮਹਿੰਗਾ ਹੋਇਆ ਪਿਆ।
ਤਿੰਨ ਜਣੇ ਸੀ।
ਵਾਲਾ ਚਾਰ ਸੌ ਮੰਗਦਾ ਅੱਜ।
ਉਹੀ ਤਾਂ ਗੱਲ ਹੈ।
ਕਿਵੇਂ ਮਰਜ਼ੀ ਕਰਦੇ ਚਾਚੀ, ਅਸੀਂ ਤਾਂ ਤੇਰੇ ਤੇ ਸਿੜਤੀ ਗੱਲ।
ਉਹ ਚੱਲ ਬਾਹਲਾ ਨਹੀਂ, ਆਪਾਂ ਹੀ ਕਹੇ ਸੀ ਵੀ ਕਿਰਾ ਹਾੜੀ ਤਿੱਕਰੀ ਖੜ ਜਾਂਦੀਆਂ, ਹਾੜੀ ਤੇ ਦਾਣੇ ਕੱਢ ਲੈਂਦੇ ਕਿਰਾ।
ਓਏ ਨਹੀਂ ਖੜਦੀਆਂ ਭਰਾਵਾ, ਹੁਣ ਚਾਚੀ ਹੁਣ ਤਿੰਨ ਵਾਰੀ ਟਕਿਆ ਗਈ।
ਉਹ ਖੜਦੀ ਨੀ ਭਾਈ, ਮੈਂ ਬਥੇਰਾ ਮਿੰਨਤਾਂ ਕਰ ਲਈਆਂ, ਵਾਧੂ ਕਰ ਲਈਆਂ ਤੁਹਾਡੇ ਆਉਣ ਤੋਂ ਪਹਿਲਾਂ, ਨਹੀਂ ਮੰਨਦੀ
ਹੂੰ।
ਫਿਰ ਐਂ ਰੋਜ਼ ਦਾ ਕੰਜਰ ਕੀਤਾ, ਇਹਨੂੰ ਨਿਮੇੜਨਾ ਤਾਂ ਪਊਗਾ, ਐਂ ਭੈੜੇ ਲੱਗਦੇ ਆ ਰੋਜ਼।
ਹਿੰਡਣ। ਐਵੇਂ ਜੇ ਇੱਥੇ ਬੌਕਰੋ ਬੌਕਰੀ ਹੋ ਗਈਆਂ ਫੇਰ ਭੈੜੀਆਂ ਉਹੀ ਗੱਲ
ਹਾਂ, ਰੋਜ਼ ਤਾਂ ਫਿਰ ਬੁਰਾ ਲੱਗਦਾ।
ਇੱਥੇ ਜੁੰਡੋ ਜੁੰਡੀ ਹੋ ਗਈਆਂ ਕੱਲ੍ਹ
ਆਖਣਗੇ ਲੋਕ।
ਇਹਨੂੰ ਕੀ ਆਖਣਾ, ਇਹ ਤਾਂ ਥਾਈ 'ਚ ਬਹਿ ਜਾਂਦਾ ਜਾ ਕੇ, ਤੇ ਉਹ ਮਾੜੀ ਜਿਹੀ ਗੱਲ ਤੋਂ ਜਦੋਂ ਮੂਹਰੋਂ ਹਿੰਜੜਦੀ ਹੈ ਤੇ ਵੀਰਪਾਲ ਦਾ ਵੀ ਸੁਭਾਅ ਗਰਮ ਹੈ, ਤੇ ਇੱਥੇ ਕਦੇ ਡੰਡੋ ਡੰਡੀ ਹੋ ਜਾਣਗੇ, ਉਦੋਂ ਵੀ ਜਲੂਸ ਨਿਕਲੂਗਾ।
ਨੂੰ ਉਹ ਜਲੂਸ ਨਿਕਲੂਗਾ।
ਹਾਂ, ਇਹਨੂੰ ਤਾਂ ਪਤਾ ਫੇਰ ਹੋਵੇ ਜੇ ਇਹ ਘਰੇ ਹੋਵੇ ਤਾਂ ਖਾ ਕੇ ਰੋਟੀਆਂ ਥਾਈ 'ਚ ਜਾ ਬਹਿੰਦਾ।
ਨਾ ਚਾਰ ਸਕੀਰੀਆਂ ਵਾਲੇ ਆਖਣਗੇ ਜੋ ਤੁਹਾਨੂੰ ਇੰਨਾ ਪਤਾ ਸੀ ਤੁਸੀਂ ਵੰਡੇ ਨਹੀਂ, ਚਾਰ ਭਾਂਡੇ ਪਰਾਂ ਮਾਰਦੇ ਚਲਾ ਕੇ। ਚਲੋ ਚਾਚੀ ਫਿਰ ਕਰ ਦਿਓ ਜਿਵੇਂ ਭਾਈ ਲੋਟ ਆਉਂਦਾ, ਬੇਬੇ ਬੈਠੀ ਹੈਗੀ, ਇਹਨੇ ਕਿਹੜਾ ਦਰਿਆਵਤ ਕਰਨੀ ਹੈ ਕਿਸੇ ਨਾਲ।
ਹਾਂ ਚੱਲ ਭਾਈ, ਉਹ ਤਾਂ ਵੰਡਣੇ ਹੀ ਪੈਣਗੇ ਫਿਰ।
ਤੇ ਜਿਵੇਂ ਕੁਛ ਆਉਂਦਾ ਤੇ ਜਿਹੜਾ ਆ ਲੈਣ ਦੇਣ ਦਾ ਜਾਂ ਘਰ ਘੁਰ ਦਾ, ਉਹ ਮੈਂ ਤੇ ਤੇਜਾ ਬਹਿ ਕੇ ਅੱਡ ਕਰ ਲਾਂਗੇ।
ਹਾਂ,
ਹਾਂ ਭਾਈ, ਤੁਸੀਂ ਦੋਨੇ ਭਰਾ ਕਰ ਲਿਓ,
ਹਾਂ
ਉਹ ਤਾਂ ਕਰਨਾ ਕੋਈ ਨਹੀਂ,
ਦੂਜੇ ਚਾਰ
ਲੋੜ
ਬਾਹੀ ਤਾਂ ਆਪਾਂ ਇਕੱਠੀ
ਭਾਂਡੇ।
ਹੀ ਨਹੀਂ ਹੈਗੀ ਚਾਚੀ ਕਿਸੇ ਨੂੰ ਸੱਦਣ ਦੀ, ਬਸ ਤੂੰ ਹੈਗੀ ਆ ਬਸ।
ਰੱਖ ਲਾਂਗੇ।
ਸਾਡਾ ਜਲੂਸ ਤਾਂ ਇੰਨਾ ਹੀ ਹੈ, ਬਹੁਤ ਹੈਗਾ ਜਿਹੜਾ ਇਹਨੇ ਘਰੇ ਘਰੇ ਕੱਢਤਾ, ਬਾਹਰ ਨਾ ਕਿਸੇ ਨੂੰ
ਹਾਂ
ਬਾਹੀ ਰੱਖਾਂਗੇ ਇਕੱਠੀ, ਬੇਬੇ ਰਹਿ ਪੂਗੀ ਸਾਡੇ ਕੰਨੀ, ਸਾਡੇ ਕੋਈ ਹੈ ਹੀ ਨਹੀਂਗਾ ਜਦੋਂ ਮੈਂ ਬਾਹਰ ਵਗ ਜਾਣਾ, ਮੁੰਡਾ ਵੀ
ਪਤਾ ਲੱਗੇ। ਹਾਂ,
ਹਾਂ
ਬਾਹਰ ਪੜ੍ਹਦਾ, ਬੇਬੇ ਰਹੂਗੀ ਸਾਡੇ ਕੰਨੀ। ਠੀਕ ਹੈ ਬੇਬੇ?
ਹਾਂ, ਮੈਂ ਤਾਂ ਵੀ ਤੇਰੇ ਵੀ ਨਹੀਂ ਰਹੂੰਗੀ।
ਹਾਂ ਠੀਕ ਆ ਬਸ।
ਹਾਂ
ਕਿਉਂ ਇਹ ਮੂਹਰੇ ਬੋਲਦੀ ਹੈ, ਮੈਥੋਂ ਝੱਲਿਆ ਨੀ ਜਾਂਦਾ।
ਨਹੀਂ ਚੱਲ ਮੇਰ ਸਾਡੇ ਕੰਨੀ ਹੋ ਜੂ, ਤੂੰ ਕਿਤੇ ਮਰਜ਼ੀ ਤੁਰੀ ਫਿਰੀ ਆਏ, ਤੈਨੂੰ ਕਿਹੜਾ ਕੋਈ ਬੰਨੋ।
ਹਾਂ,
ਰੋਟੀ ਤਾਂ ਕੋਈ ਨਹੀਂ, ਜੇ ਚੱਲ ਉੱਧਰ ਖਾ ਲੇਂਗੀ ਬੇਬੇ ਤਾਂ ਵੀ ਕੀ ਹੈ, ਇੱਧਰ ਖਾ ਲੇਂਗੀ ਤਾਂ ਵੀ ਕੀ ਹੈ,
ਹੋਰ।
ਇੱਕ ਮੇਰ ਹੋਊ ਉਹ ਤਾਂ ਬਸ।
ਜਿੱਧਰ ਪੱਕ ਗਈਆਂ ਉੱਧਰ ਹੀ ਖਾ ਲਈਆਂ, ਇੱਕ ਮੇਰ ਆ ਉਹ ਤਾਂ।
ਤੇਰੇ ਨਾਂ ਦਾ ਜਿਹੜਾ ਕਿੱਲਾ ਡੂਢ ਕਿੱਲਾ ਉਹਦਾ ਠੇਕਾ ਦੇ ਦਿਆ ਕਰਨਗੇ ਇਹ, ਮੇਰੇ ਕੰਨੀ ਮੇਰ ਹੀ ਹੋਊਗੀ। ਉਹ ਤੇਰਾ ਭਾਈ ਖਾਤੇ 'ਚ ਧਰਾ ਦਿਆ ਕਰਾਂਗੇ ਜਿਹੜੇ ਚਾਰ ਰੁਪਈਏ।
ਚੱਲ ਭਾਈ ਜਿਵੇਂ ਇਹ ਕਹਿੰਦੇ ਆ ਕਰਦੇ।
ਨਾ ਫਿਰ ਤੁਸੀਂ ਰੱਖ ਲਓ ਬੇਬੇ ਨੂੰ ਤਾਂ।
ਹਾਂ ਉਹ ਬੇਬੇ ਨਾਲ ਡੂਢ ਕਿੱਲਾ ਉਤਲਾ, ਉਹਦਾ ਅੱਧਾ ਠੇਕਾ ਦੇ ਦਿਆ ਕਰੋ ਤੁਸੀਂ।
ਹੂੰ। ਨਾ ਦੇ ਦਿਆ ਕਰਾਂਗੇ ਫਿਰ, ਹੋਰ ਕੀ ਕਰਾਂਗੇ, ਹੀ ਕਰਾਂਗੇ।
ਹੈਂ ਇੰਨੇ ਹੌਸਲੇ ਨਾਲ ਬੈਠੀ ਰਹੂ, ਇਹਨੇ ਲੈ ਕੇ ਤਾਂ ਕਿੱਥੇ ਜਾਣਾ।
ਉਹ ਲਿਜਾਣਾ ਤਾਂ ਕਿੱਥੇ ਹੈ, ਹੈ ਤਾਂ ਆਪਣਾ ਹੀ ਆ ਉਹ।
ਹਾਂ ਬਸ ਬਜ਼ੁਰਗ ਨੂੰ ਹੌਸਲਾ ਹੁੰਦਾ।
ਚੱਲ ਮੈਂ ਚਾਹ ਬਣਾਉਣੀ ਆ ਚਾਚੀ।
ਚੱਲ ਮੈਂ ਧਰਾਉਣੀ ਆ, ਤੇਰੇ ਨਾਲ ਕਰਦੀ ਆ ਕੰਮ ਮੈਂ ਵੀ, ਤੁਸੀਂ ਕਰ ਲਓ।
ਆਪਦਾ ਸੁਲਾ ਸਫਾਈ ਨਾ ਕਰ ਲਓ, ਜਲੂਸ ਨਾ ਕੱਢੋ।
ਇਹਨਾਂ ਤਾਂ ਬਥੇਰਾ ਏਕਾ ਸੀ।
ਹਾਂ, ਇਹਨਾਂ ਦਾ ਤਾਂ ਬਥੇਰਾ ਸੀ ਬਣਾਉਣਾ ਕਰਨਾ ਕੀ।
ਚਾਰ ਪੰਜ ਲੱਖ ਰੁਪਈਆ ਕਰਜ਼ਾ ਇਹਨਾਂ ਦੇ ਵਿਆਹ ਦਾ ਹੋ ਜਾਊਗਾ, ਜੇ ਉਹ ਘਰ ਰੱਖਦੇ ਆ ਦਸ ਪੰਦਰਾਂ ਉਧਰੋਂ ਆ ਜੂ, ਅਠਾਰਾਂ ਵੀਹ ਦੇ ਲੱਖ ਹੇਠਾਂ ਤਾਂ ਇਹ ਅੱਜ ਆਉਂਦਾ ਵਿਚਾਰਾ।
ਉਹੀ ਤਾਂ ਗੱਲ
ਉਹ ਤਾਂ ਹੁੰਦਾ ਹੀ ਹੈ ਹੁਣ।
ਕਿੱਥੇ ਸਿਰ ਜੁੜੇ ਸੀ ਵਿੱਚ ਹੀ ਚੱਲੀ ਜਾਂਦਾ ਸੀ ਧੱਦੂ ਮੁੱਕਾ।
ਆਏਂ ਨੀ ਨਾ ਸੁਣਦੀਆਂ ਇਹ, ਅੱਜ ਕੱਲ੍ਹ ਦੀਆਂ ਨੀ ਸੁਣਦੀਆਂ। ਲੈ ਭੈਣ, ਸੱਦ ਲਾ ਉਹਨਾਂ ਨੂੰ ਮੁੰਡਿਆਂ ਨੂੰ, ਕਰ ਲੈਣਾ ਉਹਦਾ ਹਿਸਾਬ ਕਿਤਾਬ।
ਆ ਗਈ। ਮਾਰਦੀ ਆ ਬੋਲ, ਇੱਥੇ ਫਿਰਦਾ ਸੀ ਕਾਲਾ ਮੈਨੂੰ ਲੱਗਦੀ ਹੈ।
ਹਾਂ ਭਾਈ, ਚੱਕੋ ਕਾਪੀ ਤੇ ਕਰੋ ਆਪਦਾ।
ਕਾਲੇ,
ਹਾਂ ਬੇਬੇ
ਆ ਚੱਕ ਲੈ ਪੁੱਤ ਕਾਪੀ ਤੇ ਆ ਗਈ ਤੇਰੀ ਚਾਚੀ।
ਆ ਗਈ,
ਹਾਂ,
ਹੋਰ ਭਾਈ, ਲਿਖ ਲਓ ਆਪਦਾ ਜਿਹੜਾ ਸਮਾਨ ਤੁਹਾਡਾ ਉਹ ਹੈਗਾ।
ਉਹਨਾਂ ਨੂੰ ਵੀ ਸੱਦ ਲਾ ਬੇਬੇ।
ਹੈ ਨੀ ਤੇਜਾ ਘਰੇ?
ਤੇਜਾ ਘਰੇ ਹੀ ਐ, ਅੰਦਰ ਬੈਠਾ ਚਾਹ ਪੀ ਜਾਂਦਾ ਸੀ।
ਤੇਜੇ, ਆ ਜਾ ਭਾਈ ਤੂੰ ਵੀ।
ਬੁੜੀਆਂ ਨੂੰ ਵੀ ਸੱਦ ਲਾ ਉਹਨੂੰ।
ਆ ਜਾ ਭਾਈ, ਤੁਸੀਂ ਵੀ ਆ ਜਾਓ ਦੋਨੇ।
ਚੱਕ ਲਓ ਕੁਰਸੀ, ਆ ਜਾ ਭਾਈ, ਤੂੰ ਵੀ ਆ ਜਾ ਵੀਰਪਾਲ।
ਆਹ ਕੰਮ ਤੋਂ ਕਿੱਦਾਂ ਦੇ ਡਰਦੇ ਸੀ।
ਉਹੀ ਹੋ ਗਿਆ।
ਹਾਂ,
ਇਹ ਤਾਂ ਫਿਰ ਹੁਣ
ਇਹ ਤਾਂ ਹੋਣਾ ਹੀ ਸੀ
ਕਰਾ ਕੇ ਛੱਡਿਆ।
ਕਰਵਾ ਕੇ ਛੱਡਿਆ ਫਿਰ ਇਹਨੇ।
ਫਿਰ ਇੱਕ ਦਿਨ ਤਾਂ, ਕਿੰਨਾ ਕੁ ਚਿਰ ਕੱਟਦੇ।
ਚੱਲ ਭੈਣੇ ਦੱਸ ਕੀ ਕੀ ਸਮਾਨ ਆ ਇਹਨਾਂ ਨੂੰ ਵੰਡ।
ਲਿਖ ਲੈ ਕਰ ਐਵੇਂ ਨਾ ਵੀਹ ਤੋਲੇ ਸੀ ਮੇਰੇ ਕੋਲ ਸਿਉਣੇ, ਦੇਖ।
ਹੂੰ।
ਦਸ ਤਾਂ ਦੇਖ ਇਹਨੂੰ ਵੀ ਪਾ ਦੇ ਤੇ ਸੀਗੇ ਇਹਨੂੰ।
ਆ ਤੇਜੇ ਕਿਹਨੂੰ ਬਹੂ ਨੂੰ ਪਾਏ ਸੀ ਉਦੋਂ।
ਹਾਂ, ਬਹੂ ਨੂੰ ਪਾ ਤੇ ਤੇ ਦਸ ਭਾਈ ਹੁਣ ਇਹਦੇ ਕੋਲੇ ਹੈ, ਆਪਣੇ ਵੀਰਪਾਲ ਕੋਲੇ।
ਠੀਕ ਹੈ। ਹੂੰ। ਹੋਰ ਕੁਛ?
ਤੇ ਹੋਰ ਆੜਤੀਆਂ ਤੇ ਲੀੜਾ ਕੱਪੜਾ ਲਿਆਉਣੇ ਜਿਹੜਾ ਉਹ ਦੇਖ।
ਨਹੀਂ, ਮੰਡੀ ਵਾਲਾ ਤਾਂ ਅਸੀਂ ਕਰ ਲਾਂਗੇ, ਜਿਹੜਾ ਤੂੰ ਇੱਥੋਂ ਲਿਆਉਣੀ ਹੁੰਨੀ ਹੈ।
ਆਪਣੇ ਸਿਲੰਡਰ ਆ ਬੇਬੇ ਚਾਰ,
ਹਾਂ, ਇੱਥੋਂ ਹੀ।
ਨਹੀਂ, ਪਹਿਲਾਂ ਇੱਥੋਂ ਵਾਲਾ ਕੱਪੜੇ ਵਾਲੇ ਲਿਖ।
ਉਹ ਕਰਾ ਦੇ ਕਿਵੇਂ ਕਰਾਉਣਾ।
ਕੱਪੜੇ ਵਾਲੇ ਦੇ ਕਿੰਨੇ ਆ?
ਕੱਪੜਿਆਂ ਦਾ ਹੋਊਗਾ ਵੀਹ ਕੁ ਹਜ਼ਾਰ ਰੁਪਈਆ।
ਵੀਹ ਹਜ਼ਾਰ ਕੱਪੜੇ ਵਾਲਿਆਂ ਦਾ। ਸਿਲੰਡਰ ਕਿੰਨੇ ਆ ਆਪਣੇ?
ਤੇ ਆਪਣੇ ਚਾਰ ਸਿਲੰਡਰ ਹੈ, ਦੋ ਦੋ ਕਰਦੇ।
ਚਾਰ ਸਿਲੰਡਰ ਹੋ ਗਏ। ਹੋਰ ਕੁਛ? ਤੇ ਭਾਂਡਾ ਠੀਕਰ ਤਾਂ
ਹੋਰ ਭਾਂਡਾ ਠੀਕਰ ਬਸ ਉਹ ਦੇ ਦਾਂਗੇ ਜਿਹੜੇ ਮੇਰੇ ਕੋਲ ਹੈਗੇ ਨਾ।
ਚੁੱਲ੍ਹੇ ਦਾ ਆਪਾਂ ਕਿਵੇਂ ਕਰਨਾ? ਸਿਲੰਡਰ ਵਾਲਾ ਲਿਆਉਣਾ ਹੈ ਕਿ ਜਿਹੜਾ ਖੇਤ ਰੱਖਿਆ ਸੀ ਉਹ ਵੀ ਵਧੀਆ ਚੁੱਲ੍ਹਾ ਉਹ ਰ- ਲੈ ਕੇ ਆਉਣਾ ਪਹਿਲਾਂ?
ਖੇਤ ਵਾਲਾ ਦਾ ਪਿਆ ਰਹਿਣ ਦੇ, ਨਵਾਂ ਲਿਆਊ ਇੱਕ ਘਰ, ਇੱਕ ਜਣਾ ਨਵਾਂ ਲਿਆਊ।
ਨਵਾਂ ਲਿਆਓ ਤੁਸੀਂ।
ਉੱਥੇ ਤਾਂ ਹੁਣ ਚਾਹ ਪਾਣੀ ਹੋ ਜਾਂਦਾ, ਉਹ ਤਾਂ ਛੋਟਾ ਚੁੱਲ੍ਹਾ ਹੈਗਾ।
ਐਂ ਕਰ ਲਓ।
ਚਲੋ ਤਾਂ ਲੈ ਆਇਓ, ਇੱਕ ਚੁੱਲ੍ਹੇ ਨਾਲ ਕੀ
ਹਾਂ,
ਤੇ ਭਾਂਡੇ ਤਾਂ ਚਾਚੀ ਤੂੰ ਕੋਲੇ ਬਹਿ ਕੇ ਬਣਾ ਦੀ ਜਿਹੜੇ ਹੋਏ।
ਹੁੰਦਾ ਹੈ। ਹਾਂ, ਉਹ ਤਾਂ ਵੰਡ ਦਿਆਂਗੇ।
ਭਾਂਡੇ ਜਿਹੜੇ ਭਾਈ ਮੇਰੇ ਕੋਲੇ ਪਏ ਆ ਮੋਟੇ ਦੇਖ, ਤੇ ਉਹ ਇਹਨਾਂ ਨੂੰ ਫੜਾ ਦੀ ਅੱਧੋ ਅੱਧ।
ਆ ਕਰਦੀ ਭਾਈ ਇਹਨਾਂ ਨੂੰ ਅੱਧੋ ਅੱਧੀ, ਹੋਰ ਕੀ ਆ।
ਹਾਂ,
ਭਾਂਡੇ ਤਾਂ ਸਾਡੇ ਆਪ ਦੇ ਬਥੇਰੇ ਪਏ, ਭਾਂਡਿਆਂ 'ਚ ਤਾਂ ਕੋਈ ਉਹ ਨਹੀਂ।
ਚਲੋ ਉਹ ਤਾਂ ਆਪਦੇ ਤਾਂ ਲਾਉਣੀ ਹੀ ਲਾਉਣੇ ਆ, ਜਿਹੜੇ ਮੇਰੇ ਕੋਲੇ ਪਏ ਪਿੱਤਲ ਦੇ ਪਏ ਆ ਉਹ ਬਸ ਇਹਨਾਂ ਨੂੰ ਫੜਾ ਦੇ।
ਨਹੀਂ ਭਾਂਡੇ ਤਾਂ ਕਿੱਧਰ ਉਹੀ ਗੱਲ ਹੁੰਦਾ ਹੈ। ਹਾਂ
ਚੌਦਾਂ ਮੰਜੇ ਆ ਚਾਚੀ ਸਾਡੇ।
ਬਸ ਮੰਜਿਆਂ ਦਾ ਕਰ ਲਓ।
ਹਾਂ, ਬਸ ਸੱਤ ਸੱਤ ਕਰ ਲਓ।
ਸੱਤ ਸੱਤ ਮੰਜੇ ਹੋ ਗਏ।
ਹਾਂ, ਉਹ ਤੁਸੀਂ
ਹਾਂ,
ਬਾਕੀ ਬਸ ਕੂਲਰ ਨੇਗੇ ਚਾਰ ਹੈ ਸਾਡੇ, ਦੋ ਗਾਂਆਂ ਨੇ, ਇੱਕ ਮੈਂਸ ਹੈ।
ਤੇ ਪਸ਼ੂ ਕਾਏ ਨੇ ਭਾਈ? ਬਸ।
ਇਹ ਪਸ਼ੂਆਂ ਦਾ ਕਰ ਦਿਓ।
ਹਾਂ, ਪਸ਼ੂਆਂ ਦਾ ਕਰ ਲਓ ਭਾਈ।
ਏਸੀ ਵੀ ਦੋ ਆਪਣੇ, ਏਸੀ ਵੀ ਇੱਕ ਪੱਟਣਾ ਪਊ।
ਇਹ ਪਸ਼ੂਆਂ ਦਾ ਵੰਡ, ਉਹ ਇੱਕ ਪੱਟ ਲਿਓ ਤੁਸੀਂ।
ਚਲੋ ਤਾਂ ਜਦੋਂ ਤੁਸੀਂ ਕੋਈ ਪਾ ਲਿਆ ਘਰ ਉਦੋਂ ਪੱਟ ਲਿਓ, ਹੁਣ ਪਹਿਲੀ ਜ਼ਰੂਰੀ ਪੱਟ ਕੇ ਰੱਖਣਾ ਹਨਾ, ਉਦੋਂ ਪੱਟ ਲਿਓ।
ਹਾਂ, ਆਹ ਤਾਂ ਪਈ ਚੀਜ਼ ਖਰਾਬ ਹੋ ਜਾਂਦੀ ਆ।
ਹਾਂ,
ਉਹ ਤਾਂ ਜੇ ਰੱਖਣਾ ਹੋਇਆ ਏਸੀ ਦੇ ਉਨੇ ਕੁ ਰੁਪਈਏ ਲੱਗ ਜਾਣਗੇ,
ਉਹਨੇ ਕ ਪੈਸੇ ਦੇ ਦਾਂਗੇ।
ਹਾਂ, ਜਾਂ ਸਾਨੂੰ
ਵੀ
ਹਾਂ ਹਾਂ, ਇਹ ਦੇਖ
ਉਦੋਂ
ਜੇ ਕਾਹਨੂੰ ਪੱਟਣਾ, ਪੱਟਿਆ ਵੀ ਖਰਾਬ ਹੋ ਜਾਂਦਾ।
ਲੈਣਗੇ,
ਪੱਟਿਆ ਤਾਂ ਫਿਰ ਬਾਹਲਾ ਪੰਗਾ ਹੋ ਜਾਂਦਾ ਹੈ।
ਐਂ ਕਰ ਲੈਣਗੇ ਫਿਰ ਇਹ।
ਤੇ ਮੋਟਰਸਾਈਕਲ ਹੋ ਗਏ ਦੋ, ਇੱਕ ਕੋਈ ਮਰਜ਼ੀ ਰੱਖ ਲਈ ਭਾਈ ਆਪਦਾ।
ਹਾਂ, ਇੱਕ ਰੱਖ ਦੇ, ਮੈਨੂੰ ਤਾਂ ਕੋਈ ਹੋਰ ਦੂਜਾ ਲਾਲ ਜਿਹਾ ਮੈਂ ਰੱਖ ਲੂੰਗਾ, ਤੂੰ ਦੂਜਾ ਰੱਖ ਲਈ।
ਹਾਂ, ਤੇ ਹੋਰ ਤਾਂ ਨਹੀਂ ਕੋਈ ਦੁਕਾਨ ਦੱਪੇ ਵਾਲੇ ਦਾ ਇੱਥੋਂ ਵਾਲਾ ਕੋਈ ਨਿੱਕਾ ਮੋਟਾ ਹਿਸਾਬ ਨਾ ਹੋਵੇ ਕਿਤੇ ਕੱਲ ਨੂੰ ਸਾਂਝਾ ਬਿੱਲਾ ਹੋ ਜੇ, ਮੈਂ ਆਖਿਆ ਕਰਾਂ ਤੇਜੇ ਤੋਂ ਲੈ ਲਾ, ਤੇਜਾ ਆਖਿਆ ਕਰੇ ਕਾਲੇ ਤੋਂ ਲੈ ਲਾ, ਕਿਤੇ ਦੁਕਾਨ ਵਾਲਾ ਐਵੇਂ ਬੇਇੱਜ਼ਤੀ ਹੈ।
ਹੋਰ ਆਪਾਂ ਦੁਕਾਨ ਤੋਂ ਤਾਂ ਆੜ੍ਹਤੀਏ ਤੋਂ ਲਿਆਉਣੇ ਆਪਾਂ ਸਮਾਨ ਤਾਂ।
ਉਹ ਗੱਲਾਂ 'ਚ ਬੇਇੱਜ਼ਤੀ ਹੈ ਨਾ, ਅਗਲਾ ਕਹਿੰਦਾ ਯਾਰ ਮੇਰੇ ਪੈਸੇ ਨੱਪ ਗਏ
ਉਹੀ ਤਾਂ ਗੱਲ ਹੈ ਵੀ ਅਗਲੇ ਅੱਡ ਹੋ ਗਏ ਤੇ ਸਾਨੂੰ ਦਿੰਦੇ ਨਹੀਂ ਹੁਣ।
ਆ ਵੀ ਸਾਨੂੰ ਪੰਜੀ ਦਿੱਤੀ ਨਹੀਂ।
ਹਾਂ, ਇਹ ਵੀ ਉਹ ਭਾਈ
ਕੋਈ ਦੇਖ ਲਓ ਜੇ ਇੱਥੇ ਕੋਈ ਦੁਕਾਨਾਂ ਵਾਲਿਆਂ ਦਾ ਕੋਈ ਹਜ਼ਾਰ ਪੰਜ ਸੌ ਖੜਾ, ਜਾਂ ਭਾਈ ਐਂ ਕਰਾਂਗੇ ਸਾਂਝੇ ਰੁਪਈਏ ਆੜ੍ਹਤੀਏ ਤੋਂ ਫੜ ਲਿਆਵਾਂਗੇ, ਜਿਹੜੀ ਇੱਕੜ ਦੁੱਕੜ ਹੋਈ ਇੱਥੇ ਨਿਮੇੜ ਦਿਆਂਗੇ।
ਉਹ ਤੁਸੀਂ ਨਿਬੇੜ ਦਿਓ।
ਐਂ ਹੋ ਜੂ।
ਕਿਵੇਂ ਮਰਜ਼ੀ ਕਰ ਲਓ ਭਾਈ, ਅਸੀਂ ਤਾਂ ਕੁਛ ਨਹੀਂ ਕਹਿੰਦੇ, ਜਿਵੇਂ ਤੁਸੀਂ ਕਹੋਗੇ ਉਵੇਂ
ਐਂ ਵੀ ਹੋ ਜੂਗਾ ਭਾਈ।
ਜਿਹੜੀ ਕੋਈ ਵੀ ਇੱਕੜ ਦੁੱਕੜ ਹੋਈ ਸਾਰਿਆਂ ਦੀ ਨਿਬੇੜ ਦਿਆਂਗੇ ਇੱਥੇ।
ਤਿਆਰ।
ਦੁਕਾਨਾਂ ਵਾਲਿਆਂ ਦਾ ਤਾਂ ਬੇਬੇ ਨੂੰ ਪਤਾ, ਆਪਾਂ ਨੂੰ ਤਾਂ ਹੁਣ ਉਸ ਗੱਲ ਦਾ ਪਤਾ ਹੀ ਨਹੀਂ, ਆਪਾਂ ਤਾਂ ਨਹੀਂ ਕਦੇ ਗਏ ਆ।
ਨਾ ਦੁਕਾਨਾਂ ਤਾਂ ਆਪਾਂ ਘੱਟ ਹੀ ਲਿਆਉਂਦੇ ਆ।
ਤੇ ਜਿਹੜਾ ਮੰਡੀ ਵਾਲਾ ਹਿਸਾਬ ਹੈ ਤੇ ਜੇ ਉਹ ਇੱਕ ਤਾਂ ਰੇਹ ਸਪਰੇਅ ਵਾਲਿਆਂ ਦਾ ਭਾਈ, ਇੱਕ ਚਾਹ ਗੁੜ ਵਾਲੇ ਆੜਤ ਵਾਲਿਆਂ ਦਾ, ਤੇ ਉਹ ਆੜਤੀਆਂ ਦਾ ਆਪਾਂ ਕਰਨਾ ਹੀ ਕਰਨਾ ਜਿਹੜਾ ਹੈਗਾ, ਠੀਕ ਹੈ।
ਹੂੰ। ਹਾਂ। ਆਹੋ। ਉਹ ਤਾਂ ਕਰਦੇ ਹਾਂ। ਹਾਂ।
ਉਹ ਉੱਥੇ ਆਪਾਂ ਮੰਡੀ ਬਹਿ ਕੇ ਨਿਬੇੜ ਲਾਂਗੇ, ਨਾਲ ਭਾਵੇਂ ਦੀ ਕਾਕੇ ਨੂੰ ਲੈ ਚੱਲੀ,
ਨਾ ਕੋਈ ਨਹੀਂ, ਲਿਜਾਣ ਨੂੰ ਤਾਂ ਤੇਰੇ ਤੇ ਤਸੱਲੀ ਆ, ਹੁਣ ਤੂੰ ਮੰਡੀ ਹੋਊ।
ਠੀਕ ਹੈ। ਨਹੀਂ ਉਹ ਤਾਂ ਪਰਚੀ ਆੜਤੀਏ ਨਹੀਂ ਕਰਕੇ ਦੇਣਾ ਆਪਣਾ ਤਾਂ, ਉਹ 'ਚ ਆਪਾਂ ਤਾਂ ਪਰਚੀਆਂ ਧਰ ਦਿਆਂਗੇ ਮੂਹਰੇ।
ਫਿਰ ਘਰ ਦੀ ਕਿਵੇਂ ਅੰਗ ਪਾਈ ਆ, ਕਿਹਨੇ ਕਿਵੇਂ ਲੈਣਾ?
ਹਾਂ, ਘਰ ਦਾ ਦੱਸੋ ਕਿਹੜਾ ਕੀ ਕਰਨਾ, ਤੁਸੀਂ ਕਿਹੜਾ ਰੱਖਣਾ? ਆਹ ਰੱਖਣਾ ਤਾਂ ਅਸੀਂ ਪੈਸੇ ਦੇ ਦਿਆਂਗੇ ਭਾਈ, ਉਹ ਰੱਖਣਾ ਤੁਸੀਂ ਪੈਸੇ ਦੇ ਦਿਓ,
ਘਰ ਤਾਂ ਫਿਰ ਉਹ ਕਹਿ ਕੇ ਗਿਆ ਕਾਕਾ ਵੀ ਤੇ ਕਾਕੇ ਦੀ ਬਹੂ ਵੀ ਕਹਿੰਦੀ ਵੀ ਪਾਇਆ ਪਵਾਈ ਰੱਖਾਂਗੇ ਅਸੀਂ।
ਉਹ ਉਹੀ ਰੱਖੋਗੇ।
ਹਾਂ, ਕਹਿੰਦੀ ਚਾਚਾ ਹੋਰ ਪਾ ਲੂਗਾ ਵੀ ਇਹੀ ਰੱਖਾਂਗੇ ਆਪਾਂ ਤਾਂ।
ਉਹਨੂੰ ਅੰਗਲੋ ਕਿੰਨੇ ਦੀ ਆ ਉਹ ਕੋਠੀ, ਉਹ ਰੱਖ ਲਾਂਗੇ ਅਸੀਂ ਤੇ ਤੁਸੀਂ ਆਪਦਾ ਇੱਥੇ ਪਾ ਲਿਓ, ਉਹੋ ਜਿਹੇ ਪੈਸੇ ਤੇ ਦਿੱਤੇ ਜਾਣਗੇ।
ਹਾਂ, ਫਿਰ ਉਹੋ ਜਿਹੇ ਪੈਸੇ ਪੈ ਜਾਣਗੇ ਨਾ।
ਉਹਦਾ ਹੁਣ ਆਪਣੇ ਹੱਥਾਂ ਵੀ ਦੀ ਟੱਪਿਆ ਸਾਰਾ ਸਮਾਨ, ਵੀਹ ਕੁ ਲੱਖ ਰੁਪਈਆ ਲੱਗਿਆ ਸੀ ਦੋ ਤਿੰਨ ਸਾਲ ਪਹਿਲਾਂ ਇਦੋਂ, ਠੀਕ ਹੈ।
ਹੂੰ। ਬਸ। ਹਾਂ ਹਾਂ। ਹਾਂ।
ਥਾਂ ਵੱਟੇ ਥਾਂ ਹੋ ਗਿਆ ਇਹ, ਉਹਨਾਂ ਥਾਂ ਉਹ ਹੈ ਉਹਨਾਂ ਆ ਹੈ, ਠੀਕ ਹੈ।
ਹਾਂ। ਬਸ ਠੀਕ।
ਉਹ ਜਿਹੜਾ ਘਰ ਰੱਖੂਗਾ ਦਸ ਲੱਖ ਰੁਪਈਆ ਦੇ ਦੂਗਾ,
ਦੇ ਦੇ, ਹਾਂ ਉਹ ਦੇ ਦੇਣੀ ਪਊ।
ਆਪਣਾ ਤਾਂ ਫਿਰ ਪੱਚੀ ਲੱਗੂ।
ਹੁਣ ਤਾਂ ਪੱਚੀ ਲੱਗੂ,
ਉਹ ਤਾਂ ਚੱਲ ਜਿਹੜਾ ਲੱਗੂ, ਤੇ ਨਾਲ ਪਵਾਉਣਾ ਪਊ ਭਾਈ,
ਹਾਂ, ਹੁਣ ਤਾਂ ਲੱਗੂਗਾ।
ਨਾ ਪਵਾ ਦਿਆਂਗੇ।
ਭਾਵੇਂ ਦੀ ਆਪਦਾ ਜੇ ਨਹੀਂ ਕੰਮ ਹੁੰਦਾ ਇੱਕ
ਮਹਿੰਗਾਈ ਵਾਲੀ ਹੋ ਗਈ।
ਬਾਹਲੀ ਹੋ ਗਈ ਭਾਈ ਹੁਣ ਤਾਂ।
ਆਪਦੇ ਪੱਖੋਂ ਦਿਹਾੜੀਆਂ ਦੇਈ, ਭਾਵੇਂ ਦੀ ਪਾਲੀ ਰਲਾਈ, ਇੱਕ ਬੰਦਾ ਸਾਨੂੰ ਪੱਕਾ ਘਰ ਵੇਲੇ ਦੇਣਾ ਪਊਗਾ, ਉਹ ਲਿਖਤ 'ਚ ਲਿਖਾਂਗੇ।
ਹੂੰ ਹੂੰ। ਨਾ ਕੋਈ ਨਹੀਂ ਲਿਖਦਾ, ਉਹ ਤਾਂ ਦੇ ਦਿਆਂਗੇ।
ਹਾਂ, ਫਿਰ ਮੈਂ ਇਕੱਲਾ ਕਿੱਧਰ ਕਿੱਧਰ ਹੋਊਂਗਾ?
ਇਕੱਲੇ ਤੋਂ ਤਾਂ ਹੁੰਦਾ ਵੀ ਨਹੀਂ, ਨਾਲ ਲੱਗ ਕੇ ਪਵਾਵਾਂਗੇ ਘਰ ਤਾਂ ਤੇਰੇ।
ਹਾਂ, ਵੀ ਨਾਲ ਲੱਗ ਕੇ ਪਵਾਉਣਾ ਪਊਗਾ। ਚੱਲ ਇਹ ਤਾਂ ਆਪਾਂ ਹੁਣ ਬੁੜੀਆਂ ਦੇ ਕਲੇਸ਼ ਦੇ ਮਾਰੇ ਵੰਡੀ ਜਾਂਦੇ ਹਾਂ, ਆਪਣਾ ਮਨ ਕਿੱਥੋਂ ਕਰਦਾ ਇਹ ਕੰਮਾਂ ਨੂੰ।
ਨਾ ਨਾ।
ਬਾਹੀ ਆਪਾਂ ਰੱਖਾਂਗੇ ਸਾਂਝੀ,
ਹਾਂ, ਬਾਹੀ ਤਾਂ ਸਾਂਝੀ ਰੱਖਾਂਗੇ।
ਜੇ ਤੇਥੋਂ ਨਹੀਂ ਕੰਮ ਹੁੰਦਾ ਤੇਰੇ ਹਿੱਸੇ ਦਾ ਪਾਲੀ ਰਲ ਜੂਗਾ, ਠੀਕ ਹੈ, ਜਾਂ ਕੋਈ ਦਿਹਾੜੀਆ ਰੱਖ ਲਿਆ ਕਰਾਂਗੇ।
ਹੂੰ ਹੂੰ। ਆਹੋ।
ਇੱਕ ਝੋਟੀ ਹੋ ਗਈ, ਇੱਕ ਝੋਟੀ ਤੇ ਇੱਕ ਗਾਂ ਇੱਕ ਜਣਾ ਰੱਖ ਲੈਂਦਾ ਮੈਂ ਇਸ ਤੇ ਉਹ, ਹਾਂ ਉਹ ਆਪਾਂ ਬੁੱਚੀਆਂ ਪਾਲਾਂਗੇ, ਜਿਹੜੇ ਨੂੰ ਆਉਂਦੀ ਹੋਈ ਉਹ ਮੈਂ ਰੱਖ ਲਾਂ,
ਹੂੰ ਹੂੰ। ਮੈਂ ਇਸ ਤੇ ਗਾਂ ਇੱਕ ਨੂੰ ਆ ਗਈ। ਹਾਂ ਹਾਂ, ਇਹ ਕਰ।
ਠੀਕ ਹੈ। ਲੈ ਤੇਜੇ ਮੈਂ ਕਰਦਾ ਨਾ ਭਾਈ ਬਾਣੀਆਂ ਨੂੰ ਫੋਨ, ਨਹੀਂ ਤਾਂ ਚਾਹ ਗੁੜ ਵਾਲੇ ਨੂੰ, ਨਹੀਂ ਸਪਰੇਅ ਵਾਲੇ ਨੂੰ, ਉਹ ਹਿਸਾਬ ਬਣਾ ਕੇ ਰੱਖ ਲੈਣਗੇ ਜਿਵੇਂ ਹੋਊਗਾ, ਤੇ ਨਿਬੇੜ ਆਵਾਂਗੇ ਆਪਾਂ ਕੱਲ੍ਹ ਨੂੰ ਜਾ ਕੇ, ਠੀਕ ਹੈ।
ਹੂੰ। ਹਾਂ ਹਾਂ, ਫੋਨ ਕਰ ਦੇ। ਹਾਂ, ਨਿਬੇੜ ਆਵਾਂਗੇ ਇੱਕ ਦਿਨ। ਠੀਕ ਹੈ, ਚੱਲ ਫਿਰ ਮੈਂ ਵੀ ਜਾਣਾ ਸੱਥ 'ਚ।
ਤੇ ਤੁਸੀਂ ਭਾਂਡੇ ਆਪਦੇ ਭਾਈ ਪਰਦੇ ਨਾਲ ਵੰਡ ਲਿਓ, ਉੱਥੇ ਰੌਲਾ ਨਾ ਪਾਈ।
ਹਾਂ, ਦੋਨੇ ਭੈਣਾਂ ਜਾ ਕੇ ਤੁਸੀਂ ਨਾ ਤੇ ਦੋਨੇ ਵੰਡ ਲਓ, ਤੁਹਾਨੂੰ ਪਤਾ ਹੀ ਹੈ ਵੀ ਕਿੰਨੇ ਭਾਂਡੇ ਆਪਣੇ।
ਚਲ ਉਹ ਤਾਂ ਕੋਈ ਨਹੀਂ, ਹਾਂ ਚਾਚੀ ਕਰ ਲੈਨੇ ਆ।
ਹਾਂ, ਤੁਹਾਡੀ ਦੋਨਾਂ ਭੈਣਾਂ ਦੀ ਬਣਦੀ ਹੈ।
ਹਾਂ, ਤੁਸੀਂ ਦੋਨੇ ਹੀ ਉਹ ਕਰ ਲਓ ਆਪਦਾ।
ਹਾਂ, ਦੋਨੇ ਵੰਡ ਲਓ ਭੈਣੇ।
ਆ ਜਾ ਵੀਰਪਾਲ।
ਇਹ ਤਾਂ ਹੈ ਹੀ ਇਹੀ ਜੀ ਸੀਗੀ, ਮਨ ਤਾਂ ਬਥੇਰਾ ਖਰਾਬ ਹੁੰਦਾ।
ਲੈ ਬੇਬੇ ਸਮੋਸੇ ਖਾ ਲਓ।
ਨਾ ਬਸ ਭੈਣੇ ਕਿਹੜੇ।
ਦੇਖ ਲੈ, ਖਵਾਉਂਦੀ ਆ ਸਮੋਸੇ।
ਹਾਂ,
ਮੈਂ ਜਵਾਕ ਤੋਂ ਮੰਗਾਏ ਸੀਗੇ।
ਜਵਾਕ ਤੋਂ ਮੰਗਾਏ ਸੀਗੇ, ਕਾਸ ਤੋਂ ਮੰਗਾਏ ਸੀ? ਚਾਅ ਵੀ ਅੱਡ ਦਾ ਹੋ ਸੀਗਾ ਤੈਨੂੰ।
ਹੋਰ ਫਿਰ ਮਿੱਠੀਆਂ ਰੋਟੀਆਂ ਤਾਂ ਨਹੀਂ ਪਕਾਈਆਂ, ਸਮੋਸੇ ਖਾ ਲਾਂਗੇ ਮੈਂ ਕਿਹਾ।
ਦੇਖ ਲੈ।
ਨਾ ਨਾ ਭੈਣੇ, ਅਸੀਂ ਤਾਂ ਸਾਡੇ ਕਿੱਥੇ ਸਮੋਸੇ ਲੰਘਦੇ ਆ।
ਹਾਂ, ਮੈਨੂੰ
ਖਾ ਲਏਗੀ ਕਿ
ਨਾ ਨਾ ਨਾ।
ਤਾਂ ਰੋਣ ਆਉਂਦਾ, ਤੈਨੂੰ ਸਮੋਸਿਆਂ ਦੀ ਬਣੀ ਪਈ ਐ।
ਹਾਂ,
ਫੇਰ ਕੀ ਹੁੰਦਾ ਬੇਬੇ, ਜਿਹਦੇ ਹੋਣਗੇ ਅੱਡ ਹੋਣਗੇ।
ਵਗ ਜਾ ਤੂੰ, ਖਾਂਦੀ ਰਹੀ ਮੈਂ, ਲੈ ਜਾ ਇੱਥੋਂ ਪਰਾਂ।
ਅਸੀਂ
ਚਲ ਨਹੀਂ ਖਾਂਦੀ
ਨਾ, ਅਸੀਂ ਨਹੀਂ
ਨਹੀਂ ਖਾਂਦੀਆਂ।
ਨਾ ਖਾ,
ਖਾਂਦੀ।
ਨਾ ਨਾ, ਤੂੰ ਖਾ ਲੈ ਭੈਣੇ,
ਹਾਂ, ਮੈਂ ਨਹੀਂ ਲੰਘਦੀ, ਮੈਂ ਪਾਣੀ
ਮੈਂ ਤਾਂ ਖਾ ਹੀ ਲਊਂਗੀ।
ਖਾ ਲੈ।
ਦੀ ਘੁੱਟ ਨੀ ਲੰਘਦੀ ਮੇਰੇ ਤਾਂ।
ਹਾਂ,
ਖਾ ਲਏਗੀ ਕਿ
ਹਾਂ,
ਨਾ ਨਾ, ਬਸ ਰਹਿਣ ਦੇ।
ਤੁਹਾਡੀ ਮਰਜ਼ੀ ਹੈ, ਨਹੀਂ ਖਾਣੀ ਤਾਂ।
ਆਹ ਚੀਜ਼ਾਂ ਨੇ ਪੱਟੀ ਐ ਇਹ।
ਹਾਂ, ਦੇਖ ਲੈ, ਸਮੋਸੇ ਲੈ ਕੇ ਆ ਗਈ ਕਿਧਰੇ, ਮਿੰਟਾਂ 'ਚ ਹੀ ਮੰਗਾ ਵੀ ਲੈ।
ਹਾਂ, ਹੁਣ ਦੇਊਗੀ ਇਹ ਪਾਸ, ਇਹ ਦੇਖੀ ਤਾਂ ਸਹੀ ਮੁੰਡੇ ਨੂੰ।
ਹਾਂ, ਉਹਨੂੰ ਮਾਰੂਗੀ ਵਿਚਾਰੇ ਨੂੰ, ਗਰੀਬ ਬੰਦੇ ਨੂੰ।
ਹਾਂ,
ਇਹ ਕਿਹੜੇ ਸਮੋਸੇ ਖਵਾਉਂਦੀ ਆ, ਕਿੱਡੀ ਬੇਚੱਜੀ ਆ, ਲੈ ਦੇਖ ਲੈ।
ਦੇਖ ਲੈ, ਬਾਹਲੀ ਖੁੱਲੀ ਹੋ ਰਹੀ ਹੈ, ਬਾਹਲੀ ਜਮੀ ਨਹੀਂ ਵਾਹੀ ਨਹੀਂ ਗਾ, ਪੱਟੂਗੀ ਇਹ ਜਮਾ, ਪਾਸ ਨਹੀਂ ਇਹ ਹੋਣ ਦਿੰਦੀ।
ਹਾਂ, ਇਹ ਪੱਟੂ ਘਰ ਤੁਹਾਡਾ। ਹੂੰ, ਸਮੋਸਿਆਂ ਦੇ ਲੈ ਕੇ ਆ, ਕਿਧਰੇ ਮੰਗਾ ਕੇ ਬਹਿ ਗਈ। ਨਹੀਂ ਮੈਂ ਮਰ ਜਾ।